ਸਾਡੇ ਮੋਗਾ ਤੋਂ ਯੁਵਾ ਮੋਰਚਾ ਦੇ ਪ੍ਰਧਾਨ ਹਰਮਨਦੀਪ ਸਿੰਘ ਜੀ, ਸਾਡੇ ਦੋਨੋਂ ਮੰਡਲਾਂ ਦੇ ਪ੍ਰਧਾਨ ਸਿਟੀ ਔਰ ਉੱਥੋਂ ਦੇ ਮੰਡੀ ਦੇ ਟੋਨੀ ਵਰਮਾ ਜੀ ਔਰ ਨਵਨੀਤ ਗੁਪਤਾ ਸ਼ਿਸ਼ੂ ਜੀ। ਸੋ ਅਗਲੀ ਕਾਰਵਾਈ ਲਈ ਮੈਂ ਬੇਨਤੀ ਕਰਦਾ ਸ਼੍ਰੀ Suraj bhardwaj ਜੀ ਨੂੰ ਕਿ ਉਹ ਤੁਹਾਡੇ ਨਾਲ ਸੰਬੋਧਿਤ ਹੋਣ। Suraj bhardwaj.
ਸਭ ਤੋਂ ਪਹਿਲੇ ਬਹੁਤ ਬਹੁਤ ਇੱਥੇ ਆਉਣ ਤੇ ਜੀ ਆਇਆਂ ਨੂੰ। ਅੱਜ ਭਾਰਤੀ ਜਨਤਾ ਪਾਰਟੀ ਨੇ ਪੂਰੇ ਸੂਬੇ ਪੱਧਰ ਦੇ ਉੱਤੇ ਮਾਨ ਸਰਕਾਰ ਦੀਆਂ, ਭਗਵੰਤ ਮਾਨ ਸਰਕਾਰ ਦੀਆਂ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਦੀਆਂ ਜਿਹੜੀਆਂ ਖਾਮੀਆਂ ਹੈ, ਉਹਨੂੰ ਉਜਾਗਰ ਕਰਨ ਦੇ ਲਈ ਪ੍ਰੈਸ ਵਾਰਤਾ ਦਾ ਆਯੋਜਨ ਕੀਤਾ ਹੈ। ਪੂਰੇ ਪ੍ਰਦੇਸ਼ ਦੇ ਵਿੱਚ ਹਰ ਜ਼ਿਲ੍ਹਾ ਪੱਧਰ ਦੇ ਉੱਤੇ ਇਹ ਹੋ ਰਹੀ ਹੈ। ਪਿਛਲੇ ਦਿਨਾਂ ਦੇ ਅੰਦਰ ਲਗਭਗ 2 ਮਹੀਨੇ ਤੋਂ ਪੰਜਾਬ ਆਪਣੇ ਸਭ ਤੋਂ ਬੁਰੇ ਦੌਰ ਤੋਂ ਗੁਜ਼ਰ ਰਿਹਾ ਹੈ। ਮਾਨ ਮੇਡ ਆਪਦਾ ਦੇ ਨਾਲ ਜੇ ਸਰਕਾਰ ਚੱਜ ਦੀ ਹੁੰਦੀ ਤੇ ਲਗਭਗ ਸਟੇਟ ਦੀ 4.25 ਲੱਖ ਐਗਰੀਕਲਚਰ ਲੈਂਡ ਨੂੰ ਬਚਾ ਸਕਦੀ ਸੀ, ਸੂਬੇ ਦੇ ਇਨਫਰਾਸਟ੍ਰਕਚਰ ਨੂੰ ਬਚਾ ਸਕਦੀ ਸੀ, ਸੜਕਾਂ ਨੂੰ ਬਚਾ ਸਕਦੀ ਸੀ, ਸਕੂਲਾਂ ਨੂੰ ਬਚਾ ਸਕਦੀ ਸੀ, ਹਸਪਤਾਲਾਂ ਨੂੰ ਬਚਾ ਸਕਦੀ ਸੀ, ਘਰਾਂ ਨੂੰ ਬਚਾ ਸਕਦੀ ਸੀ। 4.25 ਲੱਖ ਤੋਂ ਉੱਪਰ, 4.25 ਲੱਖ ਤੋਂ ਉੱਪਰ ਲੈਂਡ ਜਿਸ ਤਰੀਕੇ ਦੇ ਨਾਲ ਸਾਡੀ ਫਸਲ ਡਿਸਟਰੋਏ ਹੋਈ ਹੈ, ਨੁਕਸਾਨ ਹੋਇਆ ਹੈ। ਦੂਸਰਾ, ਅਸੀਂ ਦੇਖਦੇ ਹਾਂ ਕਿ 2.5 ਲੱਖ ਤੋਂ ਉੱਪਰ ਐਨੀਮਲ, ਜਿਹੜੇ ਪਸ਼ੂ ਧਨ ਹੈ, ਉਹ ਗਾਇਬ ਹੋਇਆ ਹੈ ਜਾਂ ਮਰ ਗਿਆ ਹੈ ਜਾਂ ਪੂਰੇ ਤਰੀਕੇ ਦੇ ਨਾਲ ਖਤਮ ਹੋਇਆ ਹੈ, ਨਸ਼ਟ ਹੋਇਆ ਹੈ। ਫਿਰ ਅਸੀਂ ਦੇਖਦੇ ਹਾਂ ਲਗਭਗ 50,000 ਦੇ ਆਸ-ਪਾਸ ਘਰ ਜਿਹੜੇ ਹੈ ਡਿਸਟਰੋਏ ਹੋਏ ਹੈ ਇਸ ਮਾਨ ਮੇਡ ਆਪਦਾ ਦੇ ਨਾਲ, ਪੰਜਾਬ ਦੇ ਹੜ੍ਹ ਦੇ ਨਾਲ ਲਗਭਗ 50,000 ਘਰ, ਹਾਊਸਿਸ ਡਿਸਟਰੋਏ ਹੋਏ ਨੇ, ਨੁਕਸਾਨ ਪਹੁੰਚਿਆ ਹੈ ਔਰ 5 ਲੱਖ ਫੈਮਲੀਆਂ ਪੂਰੇ ਪੰਜਾਬ ਦੀਆਂ ਇਹ ਸਫਰ ਕਰ ਰਹੀਆਂ ਇਹਦੇ ਨਾਲ। ਲਗਭਗ 1.5 ਲੱਖ ਫੈਮਲੀਆਂ ਜਿਹੜੀਆਂ ਹੈ, ਉਹਨਾਂ ਦੇ ਘਰ, ਉਹਨਾਂ ਦੇ ਘਰ-ਬਾਰ, ਉਹਨਾਂ ਦੇ ਕਾਰੋਬਾਰ ਸਭ ਪੂਰੀ ਤਰ੍ਹਾਂ ਖਤਮ ਹੋਏ ਨੇ ਇਹ ਮਾਨ ਮੇਡ ਆਪਦਾ ਔਰ ਇਸ ਬਾੜ੍ਹ ਦੀ ਆਪਦਾ ਦੇ ਨਾਲ। ਇਹ ਜੇ ਅਸੀਂ ਇਹਨੂੰ ਦੇਖੀਏ, 2023 ਦੇ ਅੰਦਰ ਲਗਭਗ 4 ਡਿਸਟ੍ਰਿਕਟ ਦੇ ਅੰਦਰ ਹੜ੍ਹ ਆਇਆ ਸੀ, ਜਿਹਦੇ ਅੰਦਰ ਪਟਿਆਲਾ ਹੈ, ਰੋਪੜ ਹੈ, ਫਤਿਹਗੜ੍ਹ ਸਾਹਿਬ ਹੈ ਔਰ ਮੋਗੇ ਦਾ ਥੋੜ੍ਹਾ ਜਿਹਾ ਏਰੀਆ ਹੈ ਆਇਆ ਸੀ। ਲਗਭਗ 1056 ਦੇ ਆਸ-ਪਾਸ ਪਿੰਡਾਂ ਦੇ ਅੰਦਰ ਆਇਆ ਸੀ। ਉਹ ਇੱਕ ਨਿਸ਼ਾਨੀ ਸੀ ਸਾਡੇ ਸਟੇਟ ਦੇ ਅੰਦਰ ਕਿ ਆਉਣ ਵਾਲੇ ਸਮੇਂ ਦੇ ਅੰਦਰ ਹੜ੍ਹ ਕਿਤੇ ਵੀ ਆ ਸਕਦਾ। 2023 ਦੇ ਅੰਦਰ ਘੱਗਰ ਨਦੀ ਦੇ ਅੰਦਰ, ਬਿਆਸ ਨਦੀ ਦੇ ਅੰਦਰ ਹੜ੍ਹ ਆਂਦਾ ਹੈ। ਪਟਿਆਲਾ, ਰੋਪੜ, ਡੇਰਾਬੱਸੀ ਔਰ ਫਤਿਹਗੜ੍ਹ ਸਾਹਿਬ ਦਾ ਕੁਛ ਏਰੀਆ ਉਹਦੇ ਅੰਦਰ ਔਰ ਮੋਗਾ ਦਾ ਕੁਛ ਏਰੀਆ ਉਹਦੇ ਅੰਦਰ ਚਪੇਟ 'ਚ ਆਉਂਦਾ ਹੈ। ਔਰ ਅੱਜ ਅਸੀਂ 2025 ਦੇ ਅੰਦਰ ਦੇਖਦੇ ਹਾਂ, ਲਗਭਗ 2500 ਗਾਉਂ, 2500 ਪਿੰਡ ਇਹਦੀ ਚਪੇਟ 'ਚ ਹੈ।
ਜੇ ਅਸੀਂ ਇਹਨੂੰ ਅੱਗੇ ਦੇਖੀਏ ਤਾਂ 14 ਡਿਸਟ੍ਰਿਕਟ ਸਾਡੇ ਇਸ ਚਪੇਟ 'ਚ ਆਏ ਨੇ। ਔਰ ਇਹਦੇ ਨਾਲ ਜਿਹੜਾ ਮੈਂ ਪਹਿਲੇ ਆંਕੜਾ ਦਿੱਤਾ ਹੈ ਕਿ 4.25 ਲੱਖ ਏਕੜ ਜ਼ਮੀਨ ਡਿਸਟਰੋਏ ਹੋਈ ਹੈ, ਲਗਭਗ 50,000 ਫੈਮਲੀਆਂ ਗਈਆਂ, ਇਹਦੇ ਅੰਦਰ ਲਗਭਗ 50,000 ਹਾਊਸਿਸ ਗਏ ਹੈ ਔਰ 1.25 ਲੱਖ ਫੈਮਲੀਆਂ ਇਹਦੇ ਅੰਦਰ ਸਫਰ ਕਰ ਰਹੀਆਂ। ਇਹ ਸਭ ਪੰਜਾਬ ਸਰਕਾਰ ਦੀ ਮਤਲਬ ਨਿਖੇਧੀ ਕਹਿ ਲਓ ਜਾਂ ਉਹਨਾਂ ਦੀ ਨਿਕੰਮਾਪਨ ਕਹਿ ਲਓ ਕਿ ਜਿਸ ਸਮੇਂ ਉਹਨਾਂ ਨੂੰ ਜਿਹੜੇ ਉਹਦੇ ਉਪਾਏ ਜਾਂ ਉਹਦੇ ਪ੍ਰਬੰਧ ਕਰਨੇ ਚਾਹੀਦੇ, ਉਦੋਂ ਸਰਕਾਰ ਸੁੱਤੀ ਹੋਈ ਸੀ। ਕੇਜਰੀਵਾਲ ਸਾਹਿਬ ਪੂਰੇ ਦੇਸ਼ ਦੇ ਅੰਦਰ ਆਮ ਆਦਮੀ ਪਾਰਟੀ ਦੀਆਂ ਵੱਖ-ਵੱਖ ਸਟੇਟਾਂ ਦੇ ਵਿੱਚ ਸਰਕਾਰਾਂ ਨੂੰ ਮਤਲਬ ਚੋਣ ਲੜਾਉਣ ਦੇ ਵਿੱਚ ਵਿਅਸਤ ਸੀ, ਪੰਜਾਬ ਸਰਕਾਰ ਆਪਣੇ ਬਾਈ ਇਲੈਕਸ਼ਨ ਲੜਾਉਣ ਦੇ ਵਿੱਚ ਵਿਅਸਤ ਸੀ, ਜਿਹਦੇ ਕਾਰਨ ਜਿਹੜੀ ਬਾੜ ਆਪਦਾ ਦੇ ਲਈ ਜਿਹੜੀਆਂ ਮੀਟਿੰਗਸ ਜਾਂ ਉਹਦੀਆਂ ਪਹਿਲੇ ਜਿਹੜੇ ਪ੍ਰਬੰਧ ਕਰਨੇ ਸੀ, ਉਸ ਸਮੇਂ ਨਹੀਂ ਕਰ ਪਾਏ। ਉਹਦੇ ਕਾਰਨ ਪੂਰੇ ਪੰਜਾਬ ਦੇ ਅੰਦਰ ਰਾਵੀ, ਬਿਆਸ, ਸਤਲੁਜ ਔਰ ਘੱਗਰ ਨੇ ਮਾਰ ਮਾਰੀ ਹੈ, ਪਿੰਡਾਂ ਦੇ ਅੰਦਰ ਹੜ੍ਹ ਆਇਆ ਹੈ। ਉਹਦੇ ਕਾਰਨ ਸਾਡਾ ਇਹ ਏਡਾ ਵੱਡਾ ਨੁਕਸਾਨ ਜਿਹੜਾ ਪੰਜਾਬ ਨੂੰ ਝੇਲਣਾ ਪਿਆ। 2.5 ਮਹੀਨੇ ਦੇ ਅੰਦਰ ਅਸੀਂ ਦੇਖਦੇ ਹਾਂ ਕਿ 2.5 ਮਹੀਨੇ ਦੇ ਅੰਦਰ ਜੋ ਆਪਦਾ ਆਈ ਹੈ, ਉਹਦਾ ਹਾਲ ਕੀ ਹੋਇਆ ਹੈ। ਉਹਦੇ ਅੰਦਰ ਜਾ ਕੇ ਦੇਖੋ ਤਾਂ ਉਹਨਾਂ ਦੇ ਪਿੰਡਾਂ ਦਾ ਹਾਲ ਦੇਖੋ ਕਿ ਹਜੇ ਤੱਕ ਵੀ ਲੋਕਾਂ ਦੇ ਘਰਾਂ ਦੀਆਂ ਛੱਤਾਂ ਜਿਹੜੀਆਂ ਠੀਕ ਨਹੀਂ ਹੋ ਪਾਈਆਂ, ਦੀਵਾਰਾਂ ਠੀਕ ਨਹੀਂ ਹੋ ਪਾਈਆਂ। ਜਿਹੜੇ ਝੋਨੇ ਦੀ ਫਸਲ ਅੱਜ ਕੱਟਣੀ ਸੀ, ਉਹ ਅੱਜ ਖੇਤਾਂ ਦੇ ਵਿੱਚ ਉੱਦਾਂ ਹੀ ਖਰਾਬ ਹੋ ਗਈ ਹੈ। ਉਹਨੂੰ ਬਾਹਰ ਕੱਢਣ ਦੇ ਲਈ ਪਾਣੀ ਸੁੱਕੇਗਾ ਤੇ ਤਦ ਜਾ ਕੇ, ਔਰ ਅੱਗੇ ਵੀ ਜਿਹੜਾ 2 ਸਾਲ ਤੱਕ, 1.5-2 ਸਾਲ ਤੱਕ ਉਸ ਜ਼ਮੀਨ ਦਾ ਕੀ ਹੋਏਗਾ, ਹਜੇ ਵੀ ਕੋਈ ਪਤਾ ਨਹੀਂ। ਪੰਜਾਬ ਸਰਕਾਰ ਵੱਡੀਆਂ ਵੱਡੀਆਂ ਗੱਲਾਂ ਕਰਦੀ ਹੈ, ਉਹਦੇ ਅੰਦਰ ਵੀ ਅਸੀਂ ਦੇਖੀਏ ਤਾਂ ਉਹਨਾਂ ਗੱਲਾਂ ਦੇ ਵਿੱਚ ਕੋਈ ਉਹਨਾਂ ਦੇ ਜਿਹੜੇ ਦਾਅਵੇ ਹੈ, ਉਹਨਾਂ ਦੀ ਪੋਲ ਖੋਲਦੇ ਪਏ। 9 ਸਤੰਬਰ ਨੂੰ ਦੇਸ਼ ਦੇ ਪ੍ਰਧਾਨ ਮੰਤਰੀ, ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਸਟੇਟ 'ਚ ਆਉਂਦੇ ਆ, ਆਪਣੇ ਪੰਜਾਬ ਦੇ ਪਠਾਨਕੋਟ, ਗੁਰਦਾਸਪੁਰ ਔਰ ਜਿੱਥੇ ਹੜ੍ਹ ਆਇਆ ਉਹਦਾ ਹਵਾਈ ਔਰ ਫਿਜ਼ੀਕਲੀ ਬੈਠ ਕੇ ਦੌਰਾ ਕਰਦੇ ਹੈ, ਮੁਆਇਨਾ ਕਰਦੇ ਹੈ ਕਿ ਸਟੇਟ ਦਾ ਕਿੰਨਾ ਨੁਕਸਾਨ ਹੋਇਆ ਹੈ, ਔਰ ਉੱਥੇ ਦੇ ਕਿਸਾਨਾਂ ਦੇ ਨਾਲ ਗੱਲਬਾਤ ਕਰਦੇ ਆ, ਆਪਣੇ ਸਟੇਟ ਦੇ ਜ਼ਿਮੀਂਦਾਰਾਂ ਦੇ ਨਾਲ ਗੱਲਬਾਤ ਕਰਦੇ ਆ, ਪ੍ਰਸ਼ਾਸਨਿਕ ਮੀਟਿੰਗ ਕਰਦੇ ਆ। ਫਿਰ ਉਸ ਤੋਂ ਬਾਅਦ ਸਾਡੀ ਪਾਰਟੀ ਦੇ ਸੀਨੀਅਰ ਲੀਡਰਸ ਦੇ ਨਾਲ ਵੀ ਮੀਟਿੰਗ ਕਰਦੇ ਆ। ਮੀਟਿੰਗ ਤੋਂ ਬਾਅਦ ਪੰਜਾਬ ਸਰਕਾਰ ਦੇ ਚੀਫ ਸੈਕਟਰੀ ਕਹਿੰਦੇ ਆ ਕਿ ਸਾਡੇ ਸਟੇਟ ਦਾ ਲਗਭਗ 20,000 ਕਰੋੜ ਰੁਪਏ ਦਾ ਨੁਕਸਾਨ ਹੋਇਆ। ਉਹ ਨੁਕਸਾਨ ਕੀ ਹੋਇਆ, ਉਹਦੇ ਅੰਦਰ ਉਹ ਆਪਣਾ ਡਾਟਾ ਉਹ ਕਹਿੰਦੇ ਜੀ ਅਸੀਂ ਤੁਹਾਨੂੰ ਦਿਆਂਗੇ ਪੂਰਾ, ਉਹਦਾ ਜਿਹੜਾ ਆਕਲਨ ਪੂਰਾ ਕਰਕੇ ਦਿਆਂਗੇ। ਪਰ ਫਿਰ ਵੀ ਦੇਸ਼ ਦੇ ਪ੍ਰਧਾਨ ਮੰਤਰੀ ਦਰਿਆ ਦਿਲੀ ਦਿਖਾਉਂਦੇ ਹੋਏ, ਪੰਜਾਬ ਨਾਲ ਉਹਨਾਂ ਦਾ ਜਿਹੜਾ ਹੀਲਿੰਗ ਟੱਚ ਦਾ ਜਿਹੜਾ ਨਾਤਾ ਹੈ ਉਹ ਕਰਦੇ, ਉਹਨਾਂ ਨੇ ਕਿਹਾ ਜੀ ਤੁਸੀਂ ਆਪਣਾ ਜਿਹੜਾ ਰੂਟੀਨ ਦਾ ਛੋਟਾ ਮੋਟਾ ਜਿਹੜਾ ਕੰਮ ਸ਼ੁਰੂ ਕਰਨਾ ਹੈ, ਉਹਦੇ ਲਈ ਮੈਂ 1600 ਕਰੋੜ ਰੁਪਇਆ ਦੇਣਾ ਹੈ। 1600 ਕਰੋੜ ਰੁਪਏ ਨਾਲ ਕੋਈ ਏਡੀ ਵੱਡੀ ਅਮਾਉਂਟ ਤਾਂ ਨਹੀਂ ਹੈ, ਪਰ ਉਹਦੇ ਨਾਲ ਤੁਹਾਡੇ ਰੂਟੀਨ ਦੇ ਕੰਮ ਮਤਲਬ ਜੋ ਤੁਸੀਂ ਇਨੀਸ਼ੀਅਲ ਸਟੇਜ ਦੇ ਉੱਤੇ ਕੰਮ ਕਰਨੇ ਆ, ਉਹ ਸ਼ੁਰੂ ਕਰ ਪਾਓਗੇ। ਉਸ ਤੋਂ ਇਲਾਵਾ ਜੋ SDRF, ਸਪੈਸ਼ਲ ਡਿਜ਼ਾਸਟਰ ਰਿਲੀਫ ਫੰਡ, ਉਹਦਾ 12,500 ਕਰੋੜ ਰੁਪਇਆ ਉਹ ਕਹਿੰਦੇ ਆ ਕਿ ਤੁਸੀਂ ਇਹਨੂੰ ਖਰਚ ਕਰੋ, ਤੁਹਾਨੂੰ ਹੋਰ ਵੀ ਚਾਹੀਦਾ ਹੈ, ਇਹ ਇੱਕ ਛੋਟੀ ਅਮਾਉਂਟ ਹੈ। ਉਸ ਤੋਂ ਬਾਅਦ ਤੁਹਾਨੂੰ ਲੱਗਦਾ ਹੈ ਕਿ ਮੁਆਵਜ਼ਾ ਦੇਣਾ ਹੈ ਜਾਂ ਖੇਤਾਂ ਦਾ ਜਾਂ ਘਰਾਂ ਦਾ ਜਾਂ ਕੋਈ ਹੋਰ ਵੀ ਹੈ ਸਟੇਟ ਦੇ ਇਨਫਰਾਸਟ੍ਰਕਚਰ ਲਈ ਹੈ, ਉਹ ਤੁਸੀਂ ਸਾਨੂੰ ਲਿਖ ਕੇ ਭੇਜੋ ਤੇ ਹੀ ਕਰਦੇ ਹਾਂ। ਉੱਥੇ ਸਟੇਟ ਦੇ ਚੀਫ ਸੈਕਟਰੀ ਕਹਿੰਦੇ ਆ ਕਿ ਸਾਡਾ ਲਗਭਗ 13,500 ਕਰੋੜ ਰੁਪਏ ਦਾ ਨੁਕਸਾਨ ਹੋਇਆ ਹੈ, ਸਾਡੀ ਜਿਹੜਾ ਸਾਨੂੰ ਆਈਡੀਆ ਹੈ ਕਿ 20,000 ਕਰੋੜ ਰੁਪਇਆ ਅਸੀਂ ਕਰਾਂਗੇ। ਪਰ ਹਜੇ ਤੱਕ ਅੱਜ 9 ਸਤੰਬਰ ਔਰ ਉਸ ਤੋਂ ਬਾਅਦ ਅੱਜ ਇੱਕ ਮਹੀਨਾ ਹੋਣ ਦੇ ਬਾਅਦ ਵੀ ਉਹਨਾਂ ਦਾ ਕੋਈ ਆંકੜਾ ਮਿਲਦਾ ਨਹੀਂ ਪਿਆ ਹੈ ਕਿ ਐਗਰੀਕਲਚਰ ਲੈਂਡ ਦਾ, ਐਗਰੀਕਲਚਰ ਜਿਹੜੀ ਕ੍ਰੋਪ ਹੈ ਉਹਦਾ ਨੁਕਸਾਨ ਕਿੰਨਾ ਹੋਇਆ ਉਹ ਦੱਸ ਨਹੀਂ ਪਾ ਰਹੇ, ਘਰਾਂ ਦਾ ਨੁਕਸਾਨ ਕਿੰਨਾ ਹੋਇਆ ਉਹ ਦੱਸ ਨਹੀਂ ਪਾ ਰਹੇ ਹੈ, ਔਰ ਇਨਫਰਾਸਟ੍ਰਕਚਰ, ਬੇਸਿਕ ਇਨਫਰਾਸਟ੍ਰਕਚਰ ਦਾ ਨੁਕਸਾਨ ਕਿੰਨਾ ਹੋਇਆ ਦੱਸ ਨਹੀਂ ਪਾ ਰਹੇ, ਸਕੂਲਾਂ ਦਾ ਨੁਕਸਾਨ ਕਿੰਨਾ ਹੋਇਆ ਦੱਸ ਨਹੀਂ ਪਾ ਰਹੇ, ਹਸਪੀਟਲਾਂ ਦਾ ਨੁਕਸਾਨ ਕਿੰਨਾ ਹੋਇਆ ਉਹ ਦੱਸ ਨਹੀਂ ਪਾ ਰਹੇ। ਪਰ ਫਿਰ ਵੀ ਭਾਰਤ ਦੀ ਸਰਕਾਰ ਇਸ ਦੁੱਖ ਦੀ ਘੜੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਨੀਤ ਐਨਡੀਏ ਦੀ ਸਰਕਾਰ, ਨਰਿੰਦਰ ਮੋਦੀ ਜੀ ਦੀ ਅਗਵਾਈ ਹੇਠ ਸਰਕਾਰ ਪੰਜਾਬ ਦੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਖੜੀ ਹੈ। ਇਸ ਦੁੱਖ ਦੀ ਘੜੀ ਦੇ ਅੰਦਰ ਉਹਨਾਂ ਨੇ ਆਪਣਾ ਫਰਜ਼ ਪੂਰਾ ਕਰਦੇ ਹੋਏ ਸਾਰੀਆਂ ਟੀਮਾਂ ਨੂੰ ਭੇਜਣਾ, ਪਲੱਸ ਭਾਰਤੀ ਜਨਤਾ ਪਾਰਟੀ ਨੇ ਜਿਸ ਪ੍ਰਕਾਰ ਦਾ ਰਿਲੀਫ ਦੇ ਅੰਦਰ ਇਸ ਹੜ੍ਹ ਦੀ ਫਲੱਡ ਦੇ ਰਿਲੀਫ ਦਾ ਜੋ ਕੰਮ ਕੀਤਾ ਹੈ, ਲਗਭਗ 1260 ਪਿੰਡਾਂ ਨੂੰ ਟਾਰਗੇਟ ਕਰਦੇ ਹੋਏ ਉਹਨਾਂ ਪਿੰਡਾਂ ਦੇ ਵਿੱਚ ਰਿਲੀਫ ਦੇ ਕੰਮ, ਚਾਹੇ ਉਹ ਰਾਸ਼ਨ ਕਿੱਟ ਦੇਣ ਦਾ ਕੰਮ ਹੋਏਗਾ, ਚਾਹੇ ਉਹ ਆਪਣਾ ਕੀ ਕਹਿੰਦੇ ਇਹ ਉੱਥੇ ਦੇ ਖੇਤਾਂ ਨੂੰ ਸਾਫ਼ ਕਰਨ ਦਾ ਕੰਮ ਹੋਏਗਾ, ਜ਼ਮੀਨਾਂ ਨੂੰ ਸਾਫ਼ ਕਰਨ ਦਾ ਕੰਮ ਹੋਏਗਾ, ਉੱਥੇ ਮੈਡੀਕਲ ਕੈਂਪ ਲਗਾਉਣ ਦਾ ਕੰਮ ਹੋਏਗਾ ਜਾਂ ਸਰਕਾਰ ਦੇ ਕੋਲੋਂ ਸੀਡ ਦਵਾਉਣ ਦਾ ਕੰਮ ਹੋਏਗਾ, ਉਹਦੇ ਲਈ ਪ੍ਰਯਾਸਰਤ ਭਾਰਤੀ ਜਨਤਾ ਪਾਰਟੀ ਪਹਿਲੇ ਦਿਨ ਜਿੱਥੇ ਹੜ੍ਹ ਆਇਆ ਉੱਥੋਂ ਲੱਗੀ। ਤੇ ਅਸੀਂ ਦੇਖਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਇਹ ਤਾਂ ਅਸੀਂ ਕੁਝ ਆંਕੜੇ ਤੁਹਾਡੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕੀਤੀ ਹੈ, ਪਰ ਉਹਦੇ ਅੰਦਰ ਜਿਹੜਾ ਬੇਸਿਕ ਨੇਚਰ ਆਫ ਵਰਕ ਹੈ ਸਾਡਾ, ਜਿਹਦੇ ਅੰਦਰ ਅਸੀਂ ਦੇਖਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਹ ਮਾਨ ਮੇਡ ਆਪਦਾ ਜਿਹੜੀ ਪੰਜਾਬ ਸਰਕਾਰ ਨੇ ਲਿਆਂਦੀ, ਔਰ ਇਹਦੇ ਅੰਦਰ ਮੈਂ ਟਾਰਗੇਟ ਕਰਕੇ ਕਹਿਣਾ ਚਾਹੁੰਦਾ ਹਾਂ, ਉੱਦਾਂ ਦਾ ਕੇਜਰੀਵਾਲ ਸਾਹਿਬ ਪੂਰੇ ਸਟੇਟ ਦੇ ਅੰਦਰ ਘੁੰਮਦੇ ਹੈ, ਪਰ ਜਦੋਂ ਇਹ ਆਪਦਾ ਆਈ ਉਦੋਂ ਤਰਨ ਤੋਂ ਦਿੱਲੀ ਭੱਜ ਗਏ। ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਪੰਜਾਬ ਆ ਕੇ ਦੌਰਾ ਕੀਤਾ ਉਦੋਂ ਦੇਸ਼ ਸਟੇਟ ਦੇ ਮੁੱਖ ਮੰਤਰੀ ਹਸਪੀਟਲ ਚਲ ਗਏ। ਉਹਨਾਂ ਦੇ ਮੰਤਰੀ ਕਿੱਥੇ ਹੈ ਕੋਈ ਪਤਾ ਨਹੀਂ। ਉਹਨਾਂ ਦਾ ਐਡਮਿਨਿਸਟ੍ਰੇਸ਼ਨ ਦਾ ਲੋਅਰ ਲੈਵਲ ਉਦੋਂ ਪਤਾ ਲੱਗਦਾ ਹੈ ਜਦੋਂ ਇਹਨਾਂ 6 ਜਿਹੜੇ ਗੁਰਦਾਸਪੁਰ, ਫਾਜ਼ਿਲਕਾ, ਕਪੂਰਥਲਾ ਔਰ ਆਪਣਾ ਪਠਾਨਕੋਟ ਔਰ ਪਟਿਆਲਾ ਔਰ ਰੋਪੜ, ਇਹਦੇ ਡੀਸੀ, ਡਿਪਟੀ ਕਮਿਸ਼ਨਰ, ਹੋਰ ਜਿਹੜੇ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਭੂਮਿਕਾ ਪਤਾ ਲੱਗਦੀ ਹੈ, ਜਿਹੜੇ ਲੋਕ ਆਪਣੇ ਪੀਆਰ ਟੀਮਾਂ ਨੂੰ ਲੈ ਕੇ ਸੜਕ ਦੇ ਵਿੱਚ ਘੁੰਮ ਰਹੇ ਸੀ।
ਔਰ ਪੰਜਾਬ ਦੇ ਲੋਕ, ਸਾਡੇ ਨਾਲ ਦੇ ਸੂਬੇ 'ਚ ਵੀ ਹੜ੍ਹ ਆਇਆ ਹੈ, ਸਾਡੇ ਹੋਰ ਉਸ ਤੋਂ ਵੀ ਨਾਲ ਦੇ ਸੂਬੇ 'ਤੇ ਹੜ੍ਹ ਆਇਆ, ਪਰ ਉੱਥੇ ਕੀ ਹੋਇਆ ਉਹਦੀ ਗੱਲ ਮੈਂ ਨਹੀਂ ਕਰਦਾ। ਪਰ ਇੱਥੇ ਮੈਂ ਦੇਖਦਾ ਕਿ ਜਿਸ ਤਰੀਕੇ ਨਾਲ ਪੰਜਾਬ ਦੇ ਲੋਕਾਂ ਨੇ ਦਰਿਆ ਦਿਲੀ ਦੇ ਨਾਲ ਪੰਜਾਬ ਨੂੰ ਸੰਭਾਲਣ ਦਾ ਕੰਮ ਕੀਤਾ, ਪਰ ਸਾਡੀ ਸਰਕਾਰ ਦੀ, ਸਾਡੀ ਐਡਮਿਨਿਸਟ੍ਰੇਸ਼ਨ ਦੀ ਪ੍ਰਸ਼ਾਸਨਿਕ ਕੋਈ ਸੂਝ-ਬੂਝਤਾ ਨਹੀਂ ਸੀ ਜਿਹਦੇ ਕਾਰਨ ਉਹਨੂੰ ਸੰਭਾਲ ਸਕਣ। ਸਭ ਆਪਣੇ PR ਦੇ ਚੱਕਰ 'ਚ ਲੱਗੇ ਹੋਏ ਸੀ ਕਿ ਮੇਰੀ ਕਿਸ ਤਰੀਕੇ ਦੇ ਨਾਲ ਮੈਂ ਪਾਣੀ ਦੇ ਅੰਦਰ ਕਿੱਦਾਂ ਦੇਖ ਸਕਦਾ, ਮੈਂ ਰਾਸ਼ਨ ਵੰਡਦਾ ਕਿੱਦਾਂ ਦੇਖ ਸਕਦਾ। ਜਿਹੜੇ ਲੋਕ ਮਰ ਰਹੇ ਹੈ, ਜਿਹੜੇ ਲੋਕਾਂ ਦੀ ਛੱਤ ਡਿੱਗ ਗਈ ਹੈ, ਜਿਹੜੇ ਲੋਕਾਂ ਦੇ ਪਸ਼ੂ ਚਲੇ ਗਏ ਹੈ, ਉਹਨਾਂ ਨੂੰ ਕੋਈ ਗੱਲ, ਉਹਨਾਂ ਦੀ ਚਿੰਤਾ ਨਹੀਂ। ਔਰ ਫਿਰ ਵੀ ਸਾਡੇ ਬੇਸ਼ਰਮ ਮੁੱਖ ਮੰਤਰੀ ਸਟੇਟ ਦੇ ਭਗਵੰਤ ਸਿੰਘ ਮਾਨ ਕਹਿੰਦੇ ਆ ਕਿ ਮੁਰਗੀ ਦੇ ਵੀ ਪੈਸੇ ਦੇਵਾਂਗੇ। ਕਰਜ਼ਾਈ ਸਟੇਟ ਬਣਾ ਕੇ ਆਪਣੀ ਐਡਵਰਟਾਈਜ਼ਮੈਂਟ ਕਰਕੇ ਤੁਸੀਂ ਕਹਿ ਰਹੇ ਹੋ ਕਿ ਅਸੀਂ ਮੁਰਗੀ ਦੇ ਵੀ ਪੈਸੇ ਦੇਵਾਂਗੇ। ਕਿੱਥੋਂ ਦੇਵਾਂਗੇ? ਅੱਜ ਕਿੱਥੇ ਦੇਖ ਰਹੇ ਹਾਂ? ਅੱਜ 2 ਮਹੀਨੇ ਬਾਅਦ ਵੀ ਸਟੇਟ ਦਾ ਕੋਈ ਲੈਣ ਦੇਣ ਨਹੀਂ ਹੈ। ਪਰ ਮੈਂ ਇਸ ਤੋਂ ਬਾਅਦ ਇੱਕ ਗੱਲ ਹੋਰ ਕਰਨਾ ਚਾਹੁੰਦਾ ਹਾਂ ਕਿ ਦੇਸ਼ ਦੀਆਂ ਦੋ ਵੱਡੀਆਂ ਸੰਸਥਾਵਾਂ ਹੈ, ਡਿਜ਼ਾਸਟਰ ਮੈਨੇਜਮੈਂਟ ਡਿਪਾਰਟਮੈਂਟ ਹੈ ਸਾਡੇ ਦੇਸ਼ ਦਾ, IMD ਹੈ, ਇੰਡੀਅਨ ਮੈਟਰੋਲੋਜੀ ਡਿਪਾਰਟਮੈਂਟ ਹੈ, ਜਿਹੜਾ ਮੌਸਮ ਵਿਭਾਗ ਹੈ। ਅੱਜ ਇੰਨੀ ਡਿਜੀਟਲੀ ਅਸੀਂ ਇੰਨੇ ਫਾਸਟ ਹੋ ਗਏ ਹਾਂ ਕਿ ਅਸੀਂ ਮਹੀਨਾ ਪਹਿਲੇ ਦੀ ਵੀ ਪ੍ਰੈਡਿਕਸ਼ਨ ਕਰਦੇ ਹਾਂ। ਸਾਡੇ ਮੋਬਾਈਲ ਦੇ ਅੰਦਰ ਅਸੀਂ ਦੇਖਦੇ ਹਾਂ ਕਿ ਸਾਡੇ ਮੋਬਾਈਲ ਦੇ ਅੰਦਰ ਵੀ ਅਸੀਂ ਮੌਸਮ ਕਿਤੇ ਟੂਰ ਪਲਾਨ ਕਰਦੇ ਹਾਂ ਤਾਂ ਅਸੀਂ ਉਸ ਸਮੇਂ ਦਾ ਆਪਣਾ ਵੈਦਰ ਕੰਡੀਸ਼ਨ ਕੱਢ ਕੇ ਹੀ ਟੂਰ ਪਲਾਨ ਕਰਦੇ ਹਾਂ। ਜਦੋਂ ਇਸ ਸਟੇਟ ਦੇ ਅੰਦਰ ਏਡੀ ਵੱਡੀ ਆਪਦਾ ਆ ਰਹੀ ਹੈ, ਬਾਰ-ਬਾਰ IMD ਕਹਿ ਰਿਹਾ ਹੈ ਕਿ ਇਸ ਵਾਰੀ ਘੱਗਰ ਦੀ ਜਗ੍ਹਾ ਇਸ ਵਾਰੀ ਰਾਵੀ ਵੀ ਮਾਰ ਮਾਰਨ ਵਾਲੀ ਹੈ, ਅਸੀਂ ਚੁੱਪ ਹੈ। ਡਿਜ਼ਾਸਟਰ ਮੈਨੇਜਮੈਂਟ ਦੇ ਫੰਡ ਦੇ ਨਾਮ ਦੇ ਉੱਤੇ ਹਰ 6, ਮਤਲਬ ਬਿਫੋਰ 6 ਮਹੀਨੇ ਪਹਿਲਾਂ ਮੀਟਿੰਗ ਕਰਨੀ ਪੈਂਦੀ ਹੈ, ਉਹ ਮੀਟਿੰਗ ਅਸੀਂ ਕਰ ਨਹੀਂ ਪਾ ਰਹੇ ਹਾਂ ਉਹਦੇ ਉੱਤੇ। ਔਰ ਵਿਧਾਨ ਸਭਾ ਦੇ ਉੱਤੇ, ਵਿਧਾਨ ਸਭਾ ਦੇ ਵਿੱਚ ਬੇਸ਼ਰਮੀ ਨਾਲ ਇਸ ਸਟੇਟ ਦੇ ਮਾਨਯੋਗ ਆਪਦਾ ਮੰਤਰੀ ਬਰਿੰਦਰ ਗੋਇਲ ਜੀ ਕੀ ਕਹਿ ਰਹੇ ਹੈ ਕਿ ਅਸੀਂ ਮੁਰੰਮਤ ਕਰਾਈ ਹੈ। ਕਾਹਦੀ ਮੁਰੰਮਤ ਕਰਾਈ ਹੈ? ਜੇ ਮੁਰੰਮਤ ਕਰਾਈ ਹੈ, ਤੁਸੀਂ ਬੰਨਾਂ ਦੀ ਮੁਰੰਮਤ ਕਰਾਈ ਹੈ ਜਾਂ ਉਸ ਤੋਂ ਬਾਅਦ ਨਾਲਿਆਂ ਦੀ ਮੁਰੰਮਤ ਕਰਾਈ ਹੈ ਜਾਂ ਸੜਕਾਂ ਦੀ ਉੱਥੇ ਧੁੱਸੀਆਂ ਦੀ ਮੁਰੰਮਤ ਕਰਾਈ ਹੈ, ਤੇ ਫਿਰ ਟੁੱਟਣੀਆਂ ਨਹੀਂ ਚਾਹੀਦੀਆਂ। ਉਹਦੇ ਲਗਭਗ 24 ਗੇਟ ਟੁੱਟ ਜਾਂਦੇ ਨੇ। ਕਿਉਂ? ਕਿਉਂਕਿ ਇਹ ਘੁਟਾਲੇਬਾਜ਼ਾਂ ਦੀ ਸਰਕਾਰ, ਇਹਨਾਂ ਨੇ 273 ਕਰੋੜ ਪਹਿਲੇ ਖਾ ਲਿਆ, 273 ਕਰੋੜ ਪਹਿਲੇ ਖਾ ਲਿਆ ਮੁਰੰਮਤ ਦੇ ਨਾਮ ਤੇ। ਟੈਂਡਰਿੰਗ ਕਿਹਨੂੰ ਕੀਤੀ, ਸਭ ਹਵਾ 'ਚ। ਲਗਭਗ 24 ਗੇਟ ਟੁੱਟਦੇ ਨੇ। ਉਸ 24 ਗੇਟ ਦੇ ਨਾਲ ਪੂਰੀ ਵਿਧਾਨ ਸਭਾ ਭੋਆ, ਦੀਨਾਨਗਰ ਵਿਧਾਨ ਸਭਾ, ਗੁਰਦਾਸਪੁਰ ਵਿਧਾਨ ਸਭਾ, ਡੇਰਾ ਬਾਬਾ ਨਾਨਕ ਵਿਧਾਨ ਸਭਾ, ਅਜਨਾਲਾ ਵਿਧਾਨ ਸਭਾ, ਇਹ ਚਾਰ ਡਿਸਟ੍ਰਿਕਟ ਪੂਰੇ ਔਰ ਤਰਨਤਾਰਨ, ਇਹ ਚਾਰ ਡਿਸਟ੍ਰਿਕਟ ਪੂਰੀ ਤਰ੍ਹਾਂ ਡਿਸਟਰੋਏ ਹੁੰਦੇ ਨੇ। ਲਗਭਗ ਲਗਭਗ 110 ਪਿੰਡ ਭੋਆ ਦੇ, 140 ਪਿੰਡ ਦੀਨਾਨਗਰ ਦੇ, 160 ਪਿੰਡ ਆਪਣੇ ਡੇਰਾ ਬਾਬਾ ਨਾਨਕ ਦੇ, 17 ਪਿੰਡ ਗੁਰਦਾਸਪੁਰ ਦੇ, ਲਗਭਗ 220 ਪਿੰਡ ਅਜਨਾਲੇ ਦੇ ਔਰ 47 ਪਿੰਡ ਤਰਨਤਾਰਨ ਦੇ ਤਬਾਹ ਹੋ ਜਾਂਦੇ ਨੇ, ਜਿਹੜੇ ਇਸ ਮੰਤਰੀ ਸਾਹਿਬ ਦੇ ਝੂਠੇ ਬਿਆਨ ਦੇ ਕਾਰਨ ਕਿ ਅਸੀਂ ਸਭ ਕੁਝ ਕੀਤਾ ਹੈ ਔਰ ਕੀਤਾ ਕੀ ਹੈ, ਇਹ ਸਭ ਲੋਕਾਂ ਦੇ ਧਿਆਨ 'ਚ ਆਇਆ। ਲੋਕ ਆਪਣੇ ਘਰੋਂ ਬੇਘਰ ਹੋ ਗਏ ਨੇ, ਇਹ ਧਿਆਨ 'ਚ ਆਇਆ। ਔਰ ਇਸ ਸਟੇਟ ਦੀ ਬੇਸ਼ਰਮ ਭਗਵੰਤ ਮਾਨ ਦੀ ਸਰਕਾਰ ਇਹ ਪ੍ਰਧਾਨ ਮੰਤਰੀ ਜੀ ਦੇ ਉੱਤੇ ਇਲਜ਼ਾਮ ਲਗਾ ਰਹੇ ਨੇ ਕਿ ਇਹ ਪੰਜਾਬ ਦੇ ਨਾਲ ਨਹੀਂ ਖੜੇ, ਪੰਜਾਬ ਨੂੰ ਨਹੀਂ ਦੇ ਰਹੇ। ਔਰ ਜਿਹੜੇ ਤੁਸੀਂ ਪੰਜਾਬ ਦੇ ਜੰਮਪਲ ਹੋ, ਤੁਸੀਂ ਬਾਰ-ਬਾਰ ਪੰਜਾਬ ਪੰਜਾਬੀਅਤ ਦੀ ਗੱਲ ਕਰਦੇ ਹੋ, ਤੁਸੀਂ ਕੀ ਕਰ ਰਹੇ ਹੋ? ਤੁਸੀਂ ਹਸਪੀਟਲ 'ਚ ਜਾ ਰਹੇ ਹੋ, ਤੁਸੀਂ ਉੱਥੇ ਕੀ ਕਹਿੰਦੇ ਤਾਮਿਲਨਾਡੂ 'ਚ ਜਾ ਕੇ ਇਡਲੀ ਡੋਸਾ ਖਾ ਰਹੇ ਹੋ। ਇਹ ਸਭ ਧਿਆਨ ਦੇਣ ਦੀ ਗੱਲ ਹੈ ਕਿ SDRF ਦੇ ਪੈਸੇ ਦੀ 12,500 ਕਰੋੜ ਰੁਪਇਆ ਜਿਹੜਾ ਕੇਂਦਰ ਸਰਕਾਰ ਦੇ ਗਈ ਹੈ, ਇਹ ਸਰਕਾਰ ਨੇ ਆਪਣੀ ਐਸ਼ ਪ੍ਰਸਤੀ ਦੇ ਉੱਤੇ, ਵਿਗਿਆਪਨਾਂ ਦੇ ਉੱਤੇ, ਐਡਵਰਟਾਈਜ਼ਮੈਂਟ ਦੇ ਉੱਤੇ ਖਰਚ ਕਰਤਾ ਹੈ। 273 ਕਰੋੜ ਹਵਾ 'ਚ ਕਰਤਾ ਹੈ। ਉਸ ਤੋਂ ਬਾਅਦ 1600 ਕਰੋੜ ਕਿੱਥੇ ਖਰਚ ਕਰਨਾ ਹੈ, ਇਹ ਬਿਲਕੁਲ ਦਿਸ਼ਾਹੀਨ ਹੈ ਕਿ ਕਿੱਥੇ ਖਰਚ ਕਰਨਾ ਹੈ, ਇਹਨਾਂ ਨੂੰ ਵੀ ਨਹੀਂ ਪਤਾ ਹੈ। ਇਹ ਸਾਰਾ ਡਾਟਾ BJP ਨੇ, ਭਾਰਤੀ ਜਨਤਾ ਪਾਰਟੀ ਦੀ ਇੱਕ ਟੀਮ ਨੇ ਇਸ ਡਾਟਾ ਦੇ ਅੰਦਰ ਇਹ ਆਪਦਾ ਜਿਹੜੀ ਲਿਆਂਦੀ ਹੈ, ਉਹਦੀ ਇੱਕ ਵਾਈਟ ਪੇਪਰ ਇਹਦੇ ਉੱਤੇ ਕੱਢਿਆ। ਚਾਰਜ ਸ਼ੀਟ ਹੋਣੀ ਚਾਹੀਦੀ ਹੈ। ਚਾਰਜ ਸ਼ੀਟ ਉਹਨਾਂ ਲੋਕਾਂ ਦੇ ਅਫਸਰਾਂ ਦੇ ਉੱਤੇ, ਤੁਸੀਂ ਨਹੀਂ ਬਚ ਸਕਦੇ ਕਿ ਚਾਰ ਅਫਸਰਾਂ ਨੂੰ ਤੁਸੀਂ ਟੰਗ ਦੋਗੇ ਤੇ ਬਚ ਜਾਓਗੇ। ਇਹ ਚਾਰਜ ਸ਼ੀਟ ਮਾਨ ਸਰਕਾਰ ਦੇ ਉੱਤੇ ਹੋਣੀ ਚਾਹੀਦੀ ਹੈ, ਮਾਨ ਮੁੱਖ ਮੰਤਰੀ ਪੰਜਾਬ ਦੇ ਉੱਤੇ ਹੋਣੀ ਚਾਹੀਦੀ ਹੈ, ਬਰਿੰਦਰ ਗੋਇਲ ਦੇ ਉੱਤੇ ਹੋਣੀ ਚਾਹੀਦੀ ਹੈ, ਉਹ ਉਸ IAS ਅਫਸਰ ਦੇ ਉੱਤੇ ਹੋਣੀ ਚਾਹੀਦੀ ਜਿਹੜਾ ਇਹਦਾ ਜ਼ਿੰਮੇਵਾਰ ਹੈ, ਔਰ ਉਸ ਡਿਪਾਰਟਮੈਂਟ ਦੇ ਲੋਕਾਂ ਦੇ ਉੱਤੇ ਹੋਣੀ ਚਾਹੀਦੀ ਜਿਨ੍ਹਾਂ ਨੇ ਕੰਮ ਨਹੀਂ ਕੀਤਾ, ਗੇਟਾਂ ਦੀ ਸਫਾਈ ਨਹੀਂ ਕੀਤੀ, ਚਾਹੇ ਉਹ ਬਿਆਸ ਹੈ, ਚਾਹੇ ਸਤਲੁਜ ਹੈ, ਚਾਹੇ ਘੱਗਰ ਹੈ, ਚਾਹੇ ਰਾਵੀ ਹੈ, ਉਹਨਾਂ ਦੇ ਉੱਤੇ ਹੋਣੀ ਚਾਹੀਦੀ ਜਿਨ੍ਹਾਂ ਦੇ ਕਾਰਨ ਸਾਡੀ 1.25 ਲੱਖ, 4.25 ਲੱਖ ਏਕੜ ਜ਼ਮੀਨ ਦੀ ਫਸਲ ਖਰਾਬ ਹੋ ਗਈ, 2.5 ਲੱਖ ਤੋਂ ਉੱਪਰ ਪਸ਼ੂ ਧਨ ਮਰ ਗਿਆ ਹੈ। ਔਰ ਪੰਜਾਬ ਇਹ ਤੁਸੀਂ ਬਿਫੋਰ ਆਫਟਰ ਮੈਂ ਜਦੋਂ ਗੱਲ ਕਰਦਾ ਪਿਆ ਤੇ ਇਹ ਬਿਲਕੁਲ ਠੀਕ ਤਰੀਕੇ ਨਾਲ ਗੱਲ ਕਰਦਾ ਪਿਆ ਕਿ ਜਦੋਂ ਤੁਸੀਂ 6 ਮਹੀਨੇ ਬਾਅਦ ਦੇਖਣਾ ਹੈ ਤੇ ਇਹੀ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਗਲਾਂ ਤੋਂ ਫੜਨਾ ਹੈ, ਕਿਉਂਕਿ ਹਜੇ ਲੋਕ ਵਿਅਸਤ ਹੈ, ਬਿਜੀ ਹੈ ਆਪਣੀ ਜ਼ਿੰਦਗੀ ਦੁਬਾਰਾ ਸ਼ੁਰੂ ਕਰਨ ਦੇ ਲਈ, ਆਪਣੀ ਲਾਈਫ ਨੂੰ ਦੁਬਾਰਾ ਸ਼ੁਰੂ ਕਰਨ ਦੇ ਲਈ। ਪਰ ਲੇਕਿਨ ਜਦੋਂ ਇਹਨਾਂ ਨੂੰ ਫੜਨਾ ਹੈ, 2 ਸਾਲ ਤੱਕ ਉਸ ਜ਼ਮੀਨ ਦਾ ਕੁਝ ਨਹੀਂ ਹੋਣ ਵਾਲਾ ਜਿਸ ਜ਼ਮੀਨ ਦੇ ਉੱਤੇ ਸਿਲਟ ਆ ਗਈ ਹੈ। ਜਿਹਦੇ ਪਸ਼ੂ ਚਲੇ ਗਏ ਨੇ, ਉਹ ਵਿਚਾਰੇ ਦੀ ਲਗਭਗ ਰੋਜੀ ਰੋਟੀ ਖਤਮ ਹੋ ਗਈ ਹੈ। ਔਰ ਮੈਂ ਹੋਰ ਕਹਿਣਾ ਹੈ ਕਿ ਇਹਦਾ ਇੰਪੈਕਟ ਕੀ ਹੋ ਰਿਹਾ ਹੈ। ਇਹਦਾ ਇੰਪੈਕਟ ਅਸੀਂ ਦੇਖਾਂਗੇ ਤੇ ਇਹਦਾ ਇੰਪੈਕਟ ਸਭ ਤੋਂ ਪਹਿਲਾ ਇੰਪੈਕਟ ਹੋਣਾ ਹੈ ਸਾਡੇ ਹੈਲਥ ਦੇ ਉੱਤੇ।
ਜਿਸ ਤਰੀਕੇ ਦੇ ਨਾਲ ਮਹਾਮਾਰੀ ਉੱਥੇ ਫੈਲਣੀ ਹੈ, ਉਹ ਵੀ ਸਾਨੂੰ ਧਿਆਨ 'ਚ ਰੱਖਣੀ ਪਏਗੀ। ਫਿਰ ਉਹਦਾ ਦੂਸਰਾ ਇੰਪੈਕਟ ਹੋਣਾ ਇਕਨੋਮਿਕਲ ਇੰਪੈਕਟ, ਕਿ ਜਿਹੜੀ ਫਸਲ ਦੇ ਅਸੀਂ ਦੇਖਦੇ ਹਾਂ ਕਿ ਦੋ ਕਰੋਪ ਹੈ, ਪਹਿਲੀ ਕਣਕ ਹੈ, ਦੂਸਰਾ ਝੋਨਾ ਹੈ। ਝੋਨੇ ਤੋਂ ਕਮਾਈ ਹੁੰਦੀ ਹੈ, ਕਣਕ ਬਰਾਬਰ ਬਰਾਬਰ ਹੀ ਨਿਕਲਦੀ ਹੈ। ਜਦੋਂ ਇਸ ਸੀਜ਼ਨ ਦੇ ਅੰਦਰ ਝੋਨੇ ਦਾ ਪੈਸਾ ਨਹੀਂ ਆਉਣਾ ਤੇ ਉਹ ਹਾਲ ਕੀ ਹੋਣਾ, ਉਹ ਦੇਖਣ ਵਾਲੀ ਗੱਲ ਹੈ। ਤੀਸਰਾ ਇੰਪੈਕਟ ਇਹਦੇ ਅੰਦਰ ਇਹ ਹੈ ਕਿ ਜਿਹੜੀ ਸਾਡੇ ਮਜ਼ਦੂਰ ਹੈ, ਜਿਨ੍ਹਾਂ ਕੋਲ ਜ਼ਮੀਨ ਨਹੀਂ ਹੈ, ਲੇਬਰ ਹੈ, ਜਿਹੜੇ ਬਾਹਰ ਕੰਮ ਕਰਦੇ ਹੈ, ਉਹਨਾਂ ਦਾ ਉਹ ਲਗਭਗ 2 ਮਹੀਨੇ ਤੋਂ ਫ੍ਰੀ ਹੈ, ਉਹਨਾਂ ਦਾ ਘਰ ਕਿੱਦਾਂ ਚੱਲਣਾ ਹੈ, ਉਹਦੀ ਚਿੰਤਾ ਕਰਨ ਵਾਲੀ ਗੱਲ ਹੈ। ਇਹ ਕਿਸਾਨ ਜਿਨ੍ਹਾਂ ਦੀ ਜ਼ਮੀਨ ਚਲੇਗੀ, ਉਹਨਾਂ ਦੀ ਚਿੰਤਾ ਕਰਨ ਦੀ ਗੱਲ ਹੈ। ਇਹ ਸਾਰਾ ਇੰਪੈਕਟ ਜਿਹੜਾ ਹੈ ਆਉਣ ਵਾਲੇ 2 ਮਹੀਨੇ ਦੇ ਅੰਦਰ, 6 ਮਹੀਨੇ ਦੇ ਅੰਦਰ ਸਾਨੂੰ ਦੇਖਣ ਲਈ ਮਿਲਣਾ ਹੈ। ਇਸ ਲਈ ਮੈਂ ਕਹਿ ਰਿਹਾ ਮਾਨ ਮੇਡ ਆਪਦਾ ਜਿਹੜੀ ਭਗਵੰਤ ਮਾਨ ਸਰਕਾਰ ਨੇ ਲਿਆਂਦੀ, ਉਹਨਾਂ ਨਿਪਟਣਾ ਕਿੱਦਾਂ ਹੈ। ਇਸ ਲਈ ਅਸੀਂ ਕਹਿੰਦੇ ਪਏ ਕਿ ਪਰ ਮੁੱਖ ਮੰਤਰੀ ਦੇ ਉੱਤੇ ਚਾਰਜ ਸ਼ੀਟ ਹੋਣੀ ਚਾਹੀਦੀ ਹੈ, ਮੁੱਖ ਮੰਤਰੀ ਦੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ ਹੈ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਇਹ ਆਪਦਾ ਨੂੰ ਆਪਣੇ ਸੁੱਤੇ ਹੋਏ, ਜਿੱਦਾਂ ਕੁੰਭਕਰਨ ਦੀ ਨੀਂਦ 'ਚ ਸਰਕਾਰ ਸੁੱਤੀ, ਉਹਨੂੰ ਲੱਗਦਾ ਕਿ ਭਗਵਾਨ ਭਰੋਸੇ ਚੱਲ ਰਹੀ ਹੈ, ਇਹ ਵੀ ਚੱਲ ਜਾਏਗਾ, ਇਹ ਵੀ ਚੱਲ ਜਾਏਗਾ, ਪਰ ਨਹੀਂ। ਇਹਦੇ ਲਈ ਜਿਹੜੇ ਲੋਕ ਜ਼ਿੰਮੇਵਾਰ ਹੈ, ਜ਼ਿੰਮੇਵਾਰ ਦੋ ਲੋਕ ਨਹੀਂ ਹੈ, ਜ਼ਿੰਮੇਵਾਰ ਪੂਰਾ ਸਿਸਟਮ ਹੈ। ਉਸ ਸਿਸਟਮ ਨੂੰ ਸਜ਼ਾ ਦਿਵਾਉਣ ਦਾ ਕੰਮ, ਇਹਦੇ ਲਈ ਇੱਕ ਲੋਕਾਂ ਨੂੰ ਅਪੀਲ ਕਰਦੇ ਹੋਏ ਭਾਰਤੀ ਜਨਤਾ ਪਾਰਟੀ ਸੜਕ ਤੋਂ ਲੈ ਕੇ ਵਿਧਾਨ ਸਭਾ ਦੇ ਵਿੱਚ ਇੱਕ ਬੁਲੰਦ ਆਵਾਜ਼ ਦੇ ਨਾਲ 12,500 ਕਰੋੜ ਰੁਪਏ ਦਾ ਹਿਸਾਬ ਦੇਣ ਦੇ ਲਈ ਗੱਲ ਕਰ ਰਹੇ ਹਾਂ, 1600 ਕਰੋੜ ਠੀਕ ਤਰੀਕੇ ਨਾਲ ਖਰਚ ਹੋਵੇ ਉਹਦੀ ਗੱਲ ਕਰ ਰਹੇ ਹਾਂ, ਔਰ ਆਉਣ ਵਾਲੇ ਸਮੇਂ ਦੇ ਉੱਤੇ ਕਿਸਾਨਾਂ ਨੂੰ ਮੁਆਵਜ਼ਾ ਮਿਲੇ, ਕਿਸਾਨਾਂ ਦੀ ਜ਼ਮੀਨਾਂ ਦੀ ਗਿਰਦਾਵਰੀ ਹੋ ਜਾਏ ਔਰ ਠੀਕ ਤਰੀਕੇ ਨਾਲ ਮੁਆਵਜ਼ਾ ਠੀਕ ਥੱਲੇ ਤੱਕ ਪਹੁੰਚੇ, ਉਹਦੀ ਚਿੰਤਾ ਕਰਦੇ ਹੋਏ ਆਵਾਜ਼ ਤੁਹਾਡੇ ਮਾਧਿਅਮ ਨਾਲ ਬੁਲੰਦ ਕਰਦੇ ਪਏ ਹਾਂ। ਆਉਣ ਵਾਲੇ ਸਮੇਂ ਦੇ ਅੰਦਰ ਸੜਕ ਦੇ ਉੱਤੇ ਵੀ ਭਾਰਤੀ ਜਨਤਾ ਪਾਰਟੀ ਲੜਾਈ ਲੜੇਗੀ। ਹੋਰ ਜੇ ਕਿਸੇ ਨੇ ਕੁਝ ਪੁੱਛਣਾ ਹੈ ਤਾਂ ਪੁੱਛ ਸਕਦਾ।
ਭਾਰਦਵਾਜ ਜੀ, ਤੁਸੀਂ ਗੱਲ ਕੀਤੀ ਹੈ ਵੀ ਫੰਡ ਦੀ, ਜੇ ਉਹ ਚਾਰਜ ਸ਼ੀਟ ਬਣੂਗੀ, ਚਾਰਜ ਸ਼ੀਟ ਬਣਨ ਨੂੰ ਆਮ ਆਦਮੀ ਪਾਰਟੀ ਨੇ ਪਹਿਲਾਂ ਇੰਨੀ ਦੇਰ ਲਗਾਤੀ, ਹੁਣ ਦੁਬਾਰਾ ਤਿਆਰ ਕਰਨ ਵਾਸਤੇ ਫਿਰ 10-15 ਦਿਨ ਲਗਾਉਣਗੇ, ਲੇਕਿਨ ਉਸ ਦਾ ਖਾਮਿਆਜਾ ਹੜ੍ਹ ਪੀੜਤ ਪ੍ਰਭਾਵਿਤ ਜਿਹੜੇ ਲੋਕ ਹੈ, ਖਾਸ ਕਰਕੇ ਕਿਸਾਨ ਹੈ, ਜਿਨ੍ਹਾਂ ਦੀ ਜ਼ਮੀਨ ਵੀ ਚਲੀ ਗਈ ਔਰ ਉਹਨਾਂ ਦੀ ਪੂਰਾ ਝੋਨੇ ਦੀ ਫਸਲ ਵੀ ਬਰਬਾਦ ਹੋ ਗਈ, ਉਹ ਦੋਵਾਂ ਪਾਰਟੀਆਂ ਦੇ ਵਿਚਕਾਰ ਕਿਉਂ ਪਿਸੇ? ਆਖਿਰ ਉਹਨਾਂ ਨੂੰ ਨਿਆਂ ਕਦੋਂ ਮਿਲੂਗਾ? ਉਹਨਾਂ ਨੂੰ ਇਹ ਰਾਹਤ ਕਦੋਂ ਮਿਲੂਗੀ?
ਦੇਖੋ, ਹਜੇ ਤਾਂ ਦੇਖੋ ਫੈਡਰਲ ਸਿਸਟਮ ਹੈ, ਫੈਡਰਲ ਸਿਸਟਮ ਢਾਂਚੇ ਦੇ ਅੰਦਰ ਸਟੇਟ ਗਵਰਨਮੈਂਟ ਨੇ ਜ਼ਮੀਨਾਂ ਦੀ ਗਿਰਦਾਵਰੀ ਕਰਨੀ ਹੈ, ਮੁਆਵਜ਼ਾ ਗਿਰਦਾਵਰੀ ਹੋਣ ਤੋਂ ਬਾਅਦ ਮਿਲਣਾ ਹੈ। ਉਹਦੇ ਅੰਦਰ ਪਹਿਲਾ ਮੁਆਵਜ਼ਾ ਲੈਂਡ ਦਾ ਹੈ, ਦੂਜਾ ਮੁਆਵਜ਼ਾ ਕਰੋਪ ਦਾ ਹੈ। ਇਹ ਜਿੰਨੀ ਜਲਦੀ ਕਰਨਗੇ, ਅਸੀਂ ਵੀ BJP ਦੇ ਨਾਤੇ ਇਸ ਪ੍ਰੈਸ਼ਰ ਬਣਾਉਣ ਦਾ ਕੰਮ ਕਰ ਰਹੇ ਪ੍ਰਸ਼ਾਸਨ ਦੇ ਉੱਤੇ, ਜਲਦ ਤੋਂ ਜਲਦ ਇਹਦਾ ਸਰਵੇ ਕੰਪਲੀਟ ਕੀਤਾ ਜਾਵੇ, ਗਿਰਦਾਵਰੀਆਂ ਕੰਪਲੀਟ ਕੀਤੀ, ਤਾਂ ਕਿ ਉਹਨਾਂ ਦੇ ਖਾਤਿਆਂ ਦੇ ਵਿੱਚ ਪੈਸਾ ਪਹੁੰਚ ਸਕੇ।
ਗੁਲਾਬ ਚੰਦ ਕਟਾਰੀਆ ਜੀ ਗਵਰਨਰ ਸਾਹਿਬ ਖੁਦ ਚਾਰੇ ਜ਼ਿਲ੍ਹਿਆਂ ਦਾ ਦੌਰਾ ਕੀਤਾ ਉਹਨਾਂ ਨੇ, ਗੁਰਦਾਸਪੁਰ ਵੀ ਗਏ ਆ, ਪਟਿਆਲੇ ਵੀ ਗਏ, ਸਭ ਪਾਸੇ ਗਏ, ਲੁਧਿਆਣੇ ਵੀ ਜਾ ਕੇ ਆਏ ਆ। ਲੇਕਿਨ ਉਹ ਕਹਿੰਦੇ ਵੀ ਬੇਸ਼ੱਕ 1600 ਕਰੋੜ ਦੀ ਗੱਲ ਤੁਸੀਂ ਕੀਤੀ ਜਾਂਦੀ, ਲੇਕਿਨ ਜਿਹੜੀ ਉਹ ਹੈਗੇ ਆ, ਇਸ ਤੋਂ ਇਲਾਵਾ ਹੋਰ ਵੀ ਉਹਨਾਂ ਨੂੰ ਫੰਡ ਦੀ ਲੋੜ ਹੈ ਜ਼ਮੀਨੀ ਸਤਰ 'ਤੇ। ਉਹ ਕੀ ਕਹਿੰਦੇ, ਗਰਾਊਂਡ ਰਿਪੋਰਟ ਮੈਂ ਬਣਾ ਚੁੱਕਿਆ, ਮੈਂ ਕਹਿੰਦੇ ਪ੍ਰਧਾਨ ਮੰਤਰੀ ਮੋਦੀ ਚਿੱਠੀ ਲਿਖੀ ਹੈ, ਮੈਂ ਮਿਲ ਕੇ ਵੀ ਆਊਂਗਾ, ਤੇ ਲੇਕਿਨ ਫੰਡ ਜ਼ਿਆਦਾ ਚਾਹੀਦਾ ਕਿਉਂਕਿ ਕਾਫੀ ਨੁਕਸਾਨ ਹੋਇਆ ਜ਼ਮੀਨੀ ਪੱਧਰ 'ਤੇ।
ਅਸੀਂ ਤਾਂ ਪਹਿਲੇ ਹੀ ਕਿਹਾ ਹੈ ਕਿ ਨੁਕਸਾਨ ਬਹੁਤ ਹੋਇਆ ਹੈ, ਕਿਉਂਕਿ ਜਿਸ ਜ਼ਿਲ੍ਹੇ ਦਾ ਮੈਂ ਇੰਚਾਰਜ ਹਾਂ, ਉੱਥੇ ਲਗਭਗ 300 ਦੇ ਆਸ-ਪਾਸ ਪਿੰਡ ਉਹਦੀ ਚਪੇਟ 'ਚ ਆਏ ਹੈ ਔਰ 1600 ਕਰੋੜ ਰੁਪਇਆ ਇਨੀਸ਼ੀਅਲ ਸਟੇਜ ਦੇ ਉੱਤੇ ਕੰਮ ਨੂੰ ਸ਼ੁਰੂ ਕਰਨ ਦੇ ਲਈ ਹੈ। ਕੰਮ ਕੀ ਹੈ? ਮੈਡੀਕਲ ਹੈਲਪ ਹੈ, ਮੈਡੀਕਲ ਏਡ ਦੇਣੀ ਹੈ, ਜਾਂ ਉਸ ਤੋਂ ਇਲਾਵਾ ਕੋਈ ਐਸਾ ਸੜਕ ਦੀ ਰਿਪੇਅਰ ਕਰਨੀ ਹੈ, ਉਹਦੇ ਵਾਸਤੇ ਹੈ। ਫਿਰ ਉਸ ਤੋਂ ਬਾਅਦ ਕੋਈ ਰਿਲੀਫ ਦੇਣਾ ਹੈ ਤਾਂ ਉਹਦੇ ਲਈ ਹੈ। ਪਰ ਇਹਦਾ ਸਟੇਟ ਗਵਰਨਮੈਂਟ ਲਿਖ ਕੇ ਦੇਗਾ। ਹੁਣ ਜਿੱਦਾਂ ਚੀਫ ਸੈਕਟਰੀ ਕਹਿ ਰਹੇ ਕਿ 13,000 ਸਮਥਿੰਗ ਕਰੋੜ ਰੁਪਏ ਦਾ ਨੁਕਸਾਨ ਹੈ, ਤੋ ਉਹਨਾਂ ਦਾ ਆਪਸ 'ਚ ਉਹ ਆંકੜਾ ਹੀ ਨਹੀਂ ਮਿਲਦਾ ਪਿਆ ਕਿ ਸੜਕਾਂ ਦੇ ਉੱਤੇ ਕਿੰਨਾ ਖਰਚਾ ਹੋਣਾ ਹੈ, ਤੁਸੀਂ ਬੰਨ ਜਿਹੜੇ ਬੰਨੇ ਨੇ ਉਹਨਾਂ ਉੱਤੇ ਖਰਚਾ ਕਿੰਨਾ ਹੋਣਾ ਹੈ, ਕਿਸਾਨਾਂ ਦੀ ਜ਼ਮੀਨ ਦਾ ਮੁਆਵਜ਼ਾ ਕਿੰਨਾ ਹੋਣਾ ਹੈ। ਉਹ ਆਪਸ 'ਚ ਉਲਝੇ ਹੋਏ ਨੇ।
ਨਹੀਂ, ਪਰ ਸਰ, ਉਹਦਾ ਉਲਝਣ ਵਾਸਤੇ ਜੇ ਆਮ ਆਦਮੀ ਪਾਰਟੀ ਪ੍ਰੋਬਲਮ ਹੈ, ਲੇਕਿਨ ਉਹਦਾ ਖਾਮਿਆਜਾ ਤੇ ਜਿਹੜੇ ਪੀੜਿਤ, ਹੜ੍ਹ ਪੀੜਤ ਲੋਕ ਪ੍ਰਭਾਵਿਤ ਹੋ ਰਹੇ ਨਾ, ਉਹਨਾਂ ਨੂੰ ਨੁਕਸਾਨ ਕਾਫੀ ਹੋ ਰਿਹਾ।
ਜਲਦੀ
ਉਹ ਨਾ ਇੱਧਰ ਦੇ ਨਾ ਉੱਧਰ ਦੇ, ਨਾ ਪੰਜਾਬ ਸਰਕਾਰ ਵੱਲੋਂ ਤੇ ਉਮੀਦਾਂ ਰੱਖੀ ਸੀ ਕੇਂਦਰ ਸਰਕਾਰ ਵੱਲੋਂ ਕਿ ਲਗਾਤਾਰ ਸੈਂਟਰ ਮਿਨਿਸਟਰ ਲਗਾਤਾਰ ਹੜ੍ਹ ਪੀੜਤਾਂ ਦਾ ਦੌਰਾ ਕਰਦੇ ਆ, ਲੇਕਿਨ ਆਸ਼ਵਾਸਨ ਤਾਂ ਹੈਗਾ, ਲੇਕਿਨ ਉਹ ਕਹਿੰਦੇ ਵੀ ਸਾਨੂੰ ਮਿਲੂ ਕਦੋਂ? ਇੱਕ ਮੰਗ ਹੋਣਾ ਹੋਊਗੀ ਵੀ ਸਾਨੂੰ ਜਿਹੜਾ ਫੰਡ ਆਵੇ ਉਹ ਸਾਡੇ ਡਾਇਰੈਕਟ ਅਕਾਊਂਟ ਵਿੱਚ ਆਵੇ, ਨਾ ਕਿ ਪੰਜਾਬ ਸਟੇਟ ਗੌਰਮੈਂਟ ਦੇ ਵਿੱਚ ਖਾਤੇ।
ਨਹੀਂ, ਉਹ ਤਾਂ ਅੱਜ ਕੱਲ੍ਹ ਜਿਹੜੇ ਫੰਡ ਆਉਂਦੇ ਉਹ ਸਿੱਧੇ ਅਕਾਊਂਟ 'ਚ ਆਉਂਦੇ ਆ, ਕਿਸਾਨਾਂ ਦੇ ਜੋ ਵੀ ਅਕਾਊਂਟ 'ਚ ਆਉਂਦੇ, ਸਨਮਾਨ ਨਿਧੀ ਜਿੱਦਾਂ ਉਹ ਆਉਂਦੇ ਆ। ਪਰ ਲੇਕਿਨ ਜਿਹੜਾ ਫੈਡਰਲ, ਮੈਂ ਪਹਿਲੇ ਵੀ ਕਿਹਾ ਕਿ ਫੈਡਰਲ ਸਿਸਟਮ ਹੈ, ਢਾਂਚਾ ਹੈ, ਸਟੇਟ ਉਹਦਾ ਸਾਰਾ ਮੁਆਵਜ਼ਾ ਤਦ ਮਿਲਣਾ ਹੈ ਕਿ ਜਦੋਂ ਸਰਵੇ ਹੋ ਜਾਏਗਾ ਕੰਪਲੀਟ। ਹੁਣ ਸਰਵੇ ਲਈ ਲੱਗੇ ਪਏ ਹੈ, ਲਗਭਗ ਮੈਨੂੰ ਲੱਗਦਾ ਹੈ ਕਿ 50% 60% ਦੇ ਆਸ-ਪਾਸ ਸਰਵੇ ਹੋ ਵੀ ਗਿਆ ਹੈ ਔਰ ਉਸ ਤੋਂ ਬਾਅਦ ਸਟੇਟ ਗਵਰਨਮੈਂਟ ਲਿਖ ਕੇ ਭੇਜੇਗੀ ਕਿ ਸਾਨੂੰ ਇੰਨੇ ਫੰਡ ਦੀ ਲੋੜ ਹੈ। ਹੁਣ ਪਹਿਲੀ ਗੱਲ, ਡਿਜ਼ਾਸਟਰ ਫੰਡ ਦਾ, ਰਿਲੀਫ ਫੰਡ ਦਾ 12,500 ਕਰੋੜ ਰੁਪਇਆ ਹੈ, ਉਹ ਕਿੱਥੇ ਖਰਚ ਕਰ ਰਹੀ ਹੈ ਸਰਕਾਰ, ਉਹ ਪੁੱਛਣ ਦੀ ਲੋੜ ਹੈ। ਮੈਂ ਤੁਹਾਡੇ ਮਾਧਿਅਮ ਨਾਲ ਵੀ ਕਹਿੰਦਾ, ਤੁਹਾਨੂੰ ਵੀ ਕਹਿੰਦਾ ਕਿ ਉਹ ਸਰਕਾਰ ਦੇ ਜਿੱਥੇ ਨੁਮਾਇੰਦੇ ਆਉਂਦੇ ਹੈ, ਉਹਨਾਂ ਨੂੰ ਪੁੱਛਣਾ ਚਾਹੀਦਾ ਹੈ ਕਿ ਭਾਈ ਜਿਹੜਾ SDRF ਦਾ ਫੰਡ ਹੈ ਉਹ ਕਿੱਥੇ ਖਰਚ ਕਰ ਰਹੇ ਹੈ। ਪ੍ਰਧਾਨ ਮੰਤਰੀ ਉਸ ਦਿਨ ਹੀ ਉੱਥੇ ਸੀ, ਕਿਸਾਨਾਂ ਦੇ ਨਾਲ ਸੀ, ਉੱਥੇ ਉਹ ਕਹਿ ਕੇ ਗਏ ਹੈ ਕਿ ਭਾਈ ਜਿਹੜਾ ਇਹ ਤਾਂ ਇੱਕ ਛੋਟੀ ਜਿਹੀ ਉਹ ਹੈ, ਤੂੰ ਟੋਕਨ ਮਨੀ ਹੈ, ਪਰ ਉਸ ਤੋਂ ਇਲਾਵਾ ਜਿਹੜਾ ਤੁਹਾਨੂੰ 12,500 ਕਰੋੜ ਹੈ, ਇਹਦੀ ਜਿੰਨੀ ਵੀ ਲੀਗੈਲਿਟੀ ਹੈ ਨਹੀਂ ਵੀ ਪੂਰੀ ਹੁੰਦੀ ਤਦ ਵੀ ਪੈਸਾ ਉਹ ਖਰਚ ਕਰੋ। ਹੋਰ ਤੁਹਾਨੂੰ ਚਾਹੀਦਾ ਹੈ ਜਿਹੜਾ ਤੁਹਾਡਾ ਘਾਟਾ ਪਿਆ ਹੈ ਜਾਂ ਕੋਈ ਨੁਕਸਾਨ ਹੋਇਆ, ਉਹ ਲਿਖ ਕੇ ਭੇਜੋ ਤਾਂ ਕਿ ਤੁਹਾਨੂੰ ਪੈਸਾ ਜਲਦ ਤੋਂ ਜਲਦ ਰਿਲੀਜ਼ ਕੀਤਾ ਜਾ ਸਕੇ।
ਅਤੇ ਸਰਵੇ ਸਰ ਗੱਲ ਕਰ ਰਹੇ ਹੋ, ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਵਿੱਚ ਬਹੁਤ ਸਾਰੇ ਪਹਿਲਾਂ ਵੀ ਔਨਲਾਈਨ ਫਾਰਮ ਜੋ ਭਰੇ ਜਾ ਚੁੱਕੇ ਆ, ਹੁਣ ਵੀ ਭਰੇ ਜਾ ਰਹੇ ਆ, ਉਹਦੇ ਵਿੱਚ ਕੁਛ ਨਹੀਂ ਹੋਇਆ ਸਰ। ਫਿਰ ਸਰਵੇ ਇਸ ਤਰ੍ਹਾਂ ਹੀ ਚੱਲਦਾ ਰਹੂ ਸਰ ਚੋਣਾਂ ਤੱਕ?
ਨਹੀਂ, ਸਰਵੇ ਕਰਨਾ ਸਟੇਟ ਦਾ ਕੰਮ ਹੈ।
ਨਹੀਂ, ਜਿਹੜਾ ਆਵਾਸ ਉਹ ਤਾਂ ਔਨਲਾਈਨ ਹੋ ਰਿਹਾ ਨਾ।
ਨਹੀਂ, ਆਵਾਸ ਯੋਜਨਾ ਦਾ ਔਨਲਾਈਨ ਕੰਮ ਸਰਵੇ ਨਹੀਂ ਹੈ, ਔਨਲਾਈਨ ਕੰਮ ਰਜਿਸਟ੍ਰੇਸ਼ਨ ਹੈ। ਉਹਦਾ ਇੱਕ ਪਾਰਟੀਕੂਲਰ ਪੀਰੀਅਡ ਹੈ ਕਿ ਮੰਨ ਲਓ 1 ਮਹੀਨੇ ਦਾ, 2 ਮਹੀਨੇ ਦਾ ਪੀਰੀਅਡ ਹੈ, ਉਹਦੇ ਅੰਦਰ ਉਹਨੂੰ ਭਰਨਾ ਹੈ। ਉਸ ਤੋਂ ਬਾਅਦ ਉਹ ਸਿੱਧਾ ਜਿਹੜਾ ਹੈਗਾ 3 ਕਿਸ਼ਤਾਂ ਦੇ ਵਿੱਚ ਉਹ ਪੈਸਾ ਆਉਂਦਾ ਹੈ।
ਕਿਸੇ ਨੂੰ ਸਰ ਪੈਸਾ ਆਇਆ ਨਹੀਂ ਹਜੇ ਤੱਕ।
ਪਹਿਲੀ ਕਿਸ਼ਤ ਦੇ ਅੰਦਰ ਲਗਭਗ 1,20,000 ਆਉਂਦਾ ਹੈ, ਫਿਰ ਦੂਸਰਾ ਆਉਂਦਾ ਹੈ, ਫਿਰ ਤੀਸਰਾ ਆਉਂਦਾ ਹੈ, ਜਿੱਦਾਂ ਜਿੱਦਾਂ ਕੰਪਲੀਟ ਹੈ।
ਨਹੀਂ, ਮੈਂ ਉਹੀ ਸਰ ਕਹਿ ਰਿਹਾ ਵੀ ਕਦੋਂ ਤੱਕ ਆਏਗਾ ਸਰ?
ਉਹ ਤਾਂ ਜੀ ਹਜੇ ਮੈਨੂੰ ਵੀ ਉਹਦੀ ਕੋਈ ਲੰਬੀ ਚੌੜੀ ਜਾਣਕਾਰੀ ਨਹੀਂ, ਪਰ ਲੇਕਿਨ ਪ੍ਰਧਾਨ ਮੰਤਰੀ ਆਵਾਸ ਯੋਜਨਾ ਜਿੱਥੇ ਵੀ ਲਾਗੂ ਹੋਈ ਹੈ, ਮਤਲਬ ਸ਼ਹਿਰਾਂ ਦੇ ਅੰਦਰ ਪੂਰਾ ਆਉਂਦਾ ਪਿਆ, 2,80,000 ਰੁਪਇਆ ਆ ਰਿਹਾ, ਪਿੰਡਾਂ ਦੇ ਅੰਦਰ ਲਗਭਗ 1,80,000 ਰੁਪਇਆ ਆ ਰਿਹਾ ਸਮਥਿੰਗ, ਕਿਉਂਕਿ ਸਟੇਟ ਆਪਣਾ ਹਿੱਸਾ ਨਹੀਂ ਪਾ ਰਿਹਾ।
ਜੀ।
ਹਾਂ,
ਸਰ, ਇੱਕ ਤੁਸੀਂ ਸੜਕਾਂ ਤੋਂ ਵਿਧਾਨ ਸਭਾ ਤੱਕ ਗੱਲ ਕੀਤੀ ਆ, ਇਹ ਕਦੋਂ ਸ਼ੁਰੂ ਹੋਊਗਾ ਪ੍ਰੋਜੈਕਟ ਜੀ?
ਦੇਖੋ, BJP ਨੇ ਸੜਕ ਦੀ ਗੱਲ ਕੀਤੀ ਜਦੋਂ ਦੇਸ਼ ਦੇ ਮਤਲਬ ਸਟੇਟ ਦੀ ਵਿਧਾਨ ਸਭਾ ਅੰਦਰ ਲੱਗੀ, BJP ਦੀ ਆਵਾਜ਼ ਨੂੰ ਦਬਾਉਣ ਦਾ ਕੰਮ ਕੀਤਾ। ਉਸ ਸਮੇਂ ਸਾਡੇ ਸਟੇਟ ਦੇ ਕਾਰਜਕਾਰੀ ਪ੍ਰਧਾਨ ਜੀ ਨੇ ਸੜਕ ਤੇ ਹੀ ਜਨਤਾ ਦੀ ਵਿਧਾਨ ਸਭਾ ਲਗਾਈ ਹੈ, ਉਸ ਤੋਂ ਸ਼ੁਰੂਆਤ ਹੋ ਗਈ ਹੋਈ ਹੈ। ਹੁਣ ਅਗਲੀ ਵਿਧਾਨ ਸਭਾ ਜ਼ਿਲ੍ਹਾ ਲੈਵਲ 'ਚ ਹੈ, ਫਿਰ ਉਸ ਤੋਂ ਬਾਅਦ ਅਗਲਾ ਕੰਮ ਸੜਕਾਂ ਦੇ ਉੱਤੇ ਅੰਦੋਲਨ ਖੜਾ ਕਰਨ ਦਾ ਕੰਮ ਹੈ, ਲੋਕਾਂ ਨੂੰ ਲੈ ਕੇ ਜਾਣਾ।
ਭਾਰਦਵਾਜ
ਸਰ, ਆਮ ਆਦਮੀ ਪਾਰਟੀ ਦੀ ਜੋ ਸਰਕਾਰ ਬਣੀ ਸੀ ਤਾਂ ਇਹਨਾਂ ਨੇ ਬਕਾਇਦਾ ਪ੍ਰੋਟੈਸਟ ਕਰਕੇ, ਪ੍ਰਦਰਸ਼ਨ ਕਰ ਕਰਕੇ ਆਪਣੀ ਸਰਕਾਰ ਬਣਾਈ ਸੀ, ਤੇ ਹੁਣ ਵੀ ਜਦੋਂ ਉਹਨਾਂ ਕੋਲ ਲੋੜ ਹੁੰਦੀ ਹੈ, ਉਹ ਸੈਂਟਰ ਦੇ ਖਿਲਾਫ ਵੀ ਪ੍ਰਦਰਸ਼ਨ ਕਰਕੇ ਆਪਣੀਆਂ ਮੰਗਾਂ ਮਨਵਾ ਲੈਂਦੇ ਆ। ਤੇ ਭਾਜਪਾ ਹੁਣ ਤੱਕ ਸਿਰਫ ਬਿਆਨਬਾਜ਼ੀਆਂ ਤੱਕ ਹੀ ਸੀਮਤ ਹੈ। ਕਿਉਂ ਨਹੀਂ ਸੈਂਟਰ ਦੀ ਤਾਕਤ ਦੇ ਨਾਲ ਪੰਜਾਬ ਗਵਰਨਮੈਂਟ ਤੋਂ ਸਾਰੇ ਕੰਮ ਕਰਵਾਉਂਦੀ ਜਿਹੜੇ ਕਰਵਾਉਣ ਵਾਲੇ ਨੇ, ਚਾਹੇ ਉਹ ਫੰਡ ਦੇ ਹਿਸਾਬ ਲੈਣੇ ਹੋਣ, ਚਾਹੇ ਮਤਲਬ ਉਹਨਾਂ ਕੋਲ ਸਰਵੇ ਕਰਾਉਣ ਦਾ ਕੰਮ ਹੋਵੇ, ਉੱਥੇ ਤਾਕਤ ਕਿਉਂ ਨਹੀਂ ਦਿਖਾਉਂਦੀ ਭਾਜਪਾ ਆਪਣੀ ਫਿਰ ਜੀ?
ਨਹੀਂ, ਸਰਵੇ ਦੇਖੋ, ਸਰਵੇ ਤਾਂ ਹੋ ਹੀ ਰਿਹਾ ਨਾ, ਸਰਵੇ ਕਰਾਉਣ ਦਾ ਤਾਕਤ ਤੇ ਇਹੀ ਹੈ ਨਾ।
ਨਹੀਂ, ਉਹ ਕਾਗਜ਼ਾਂ ਤੱਕ ਹੀ ਸੀਮਤ ਹੈ ਜੀ ਅਜੇ।
ਨਹੀਂ ਨਹੀਂ, ਤਾਕਤ ਤਾਂ ਇਹੀ ਹੈ ਕਿ 30 ਮੰਤਰੀਆਂ ਦਾ ਆਣਾ, 30 ਮੰਤਰੀ ਆ ਕੇ ਉੱਥੋਂ ਫੋਟੋ ਨਹੀਂ ਖਿਚਾ ਰਹੇ, ਉੱਥੇ ਪ੍ਰਸ਼ਾਸਨ ਨਾਲ ਗੱਲ ਕਰਦੇ ਪਏ, ਸਰਵੇ ਹੋਇਆ ਕਿ ਨਹੀਂ ਹੋਇਆ, ਇਹ ਹੋਇਆ ਕਿ ਨਹੀਂ, ਇਹ ਹੋਇਆ ਕਿ ਨਹੀਂ। ਇਹ ਜਿਹੜਾ 50%, 60% ਜਿਹੜਾ ਸਰਵੇ ਵੀ ਹੋ ਗਿਆ ਤਾਂ ਉਹ ਕੇਂਦਰ ਦੇ ਮੰਤਰੀਆਂ ਦੇ ਆਉਣ ਨਾਲ, ਕੇਂਦਰ ਦੀ ਸ਼ਮੂਲੀਅਤ ਦੇ ਨਾਲ ਹੀ ਹੋਇਆ, ਹਵਾ 'ਚ ਨਹੀਂ ਹੋਇਆ, ਇਹਦੇ ਨਾਲ ਹੀ ਹੋਇਆ।
ਨਹੀਂ ਤਾਂ ਇਹ ਹੋਣਾ ਨਹੀਂ ਸੀਗਾ ਜੀ।
ਨਹੀਂ ਹੋਣਾ ਸੀ, ਇਹ ਤਾਂ ਸੁੱਤੇ ਹੋਏ ਲੋਕ ਨੇ, ਇਹਨਾਂ ਨੇ ਆਪਣੇ ਲੋਕਾਂ ਨੂੰ ਕਰਨਾ ਸੀ ਕਿ ਮੇਰਾ ਬੰਦਾ ਇਹਨੂੰ ਠੀਕ ਕਰ ਦਿਓ, ਇਹਨੇ ਮੈਨੂੰ ਵੋਟ ਨਹੀਂ ਪਾਈ, ਇਹਨੂੰ ਇਹ ਕਰ ਦਿਓ। ਇਹ ਦੇਖੋ ਸਟੇਟ ਦਾ ਹਾਲ ਕੀ ਹੈ ਨਾ, ਸਟੇਟ ਦਾ ਹਾਲ ਤੇ ਦੂਰੋਂ ਪਤਾ ਲੱਗਦਾ ਪਿਆ, ਸਟੇਟ ਦੇ ਲਾਅ ਐਂਡ ਆਰਡਰ ਕਿੱਥੇ ਹੈ।
ਤੇ ਫਿਰ ਇਹ ਚੀਜ਼ ਨੂੰ ਦੇਖਦੇ ਹੋਏ ਜਿਹੜੇ ਹੋਰ ਫੰਡ ਆ, ਫਿਰ ਸੈਂਟਰ ਕਿਵੇਂ ਜਾਰੀ ਕਰੂਗਾ ਜੀ, ਜਦ ਕਿ ਲੋੜ ਲੋਕਾਂ
PM ਸਾਹਿਬ ਵੀ ਸਰ ਗਰਾਊਂਡ 'ਤੇ ਨਹੀਂ ਨਾ ਹੈਗੇ।
ਸੈਂਟਰ ਸਰਵੇ ਹੋ ਗਿਆ ਨਾ ਜੀ, ਸਰਵੇ ਹੋ ਰਿਹਾ, 60-70% ਹੋ ਗਿਆ, ਹੋਰ ਕਰਨੇ।
ਨੂੰ ਹੋਰ ਹੈਗੀ ਹੈ ਫੰਡ ਦੀ?
ਅਸੀਂ ਸਟੇਟ ਦੇ ਉੱਤੇ ਦਬਾਅ ਪਾਉਣ ਦਾ ਕੰਮ ਕਰ ਰਹੇ ਹਾਂ। ਸਟੇਟ ਦੇ ਅੰਦਰ ਸਰਕਾਰ ਤਾਂ ਸਾਡੀ ਹੈ ਨਹੀਂ, ਸਟੇਟ ਦੇ ਉੱਤੇ ਦਬਾਅ ਪਾਉਣ ਦਾ ਕੰਮ, ਪ੍ਰੈਸ਼ਰ ਗਰੁੱਪ ਦਾ ਕੰਮ ਕਰ ਰਹੇ ਹਾਂ ਤਾਂ ਕਿ ਜਲਦੀ ਤੋਂ ਜਲਦੀ ਹੋਏ, ਜਲਦੀ ਤੋਂ ਲੋਕਾਂ ਦੇ ਵਿੱਚ ਅਸੀਂ ਜਾ ਸਕੀਏ।
ਭਾਰਦਵਾਜ, ਤੁਹਾਡੇ ਸਾਰੇ ਸੈਂਟਰ ਮਿਨਿਸਟਰ ਹੜ੍ਹ ਪੀੜਤਾਂ ਇਲਾਕਾ ਦੌਰਾ ਵੀ ਕੀਤਾ ਹੈ, ਜ਼ਮੀਨੀ ਗਰਾਊਂਡ ਤੇ ਉਹਨਾਂ ਸਾਰੀ ਆਪਣੀ ਫਾਈਲ ਵੀ ਕਹਿੰਦੇ ਤਿਆਰ ਕਰਕੇ ਅਸੀਂ ਭੇਜੀ ਦੇ।
ਦੇ ਰਹੇ ਹਾਂ।
ਹੁਣ ਤੱਕ ਦਾ ਕਿੰਨਾ ਕੁ ਤੁਹਾਨੂੰ ਲੱਗਾ ਵੀ ਕਿੰਨਾ ਟੋਟਲ ਤੁਹਾਡਾ ਇਹ ਪੰਜਾਬ ਦੇ ਹੜ੍ਹ ਪੀੜਤਾਂ ਕਿੰਨਾ ਨੁਕਸਾਨ ਹੋਇਆ, ਕੋਈ ਐਸਟੀਮੇਟ ਅਪਰੋਕਸੀਮੇਟਲੀ?
ਦੇਖੋ, ਮੈਂ ਪਹਿਲੇ ਕਿਹਾ, ਹਾਂ, ਅਪਰੋਕਸੀਮੇਟਲੀ ਇਹ ਦੇਖੋ ਜੀ, ਮੈਂ ਤੁਹਾਨੂੰ ਕਹਿੰਦਾ 1260 ਪਿੰਡ ਪੂਰੀ ਤਰ੍ਹਾਂ ਡਿਸਟਰੋਏ ਹੋਏ ਨੇ। ਲਗਭਗ ਪੰਜਾਬ ਸਰਕਾਰ 2500 ਪਿੰਡਾਂ ਦੀ ਗੱਲ ਕਰ ਰਹੀ ਹੈ, 1260 ਪਿੰਡ ਪੂਰੀ ਤਰ੍ਹਾਂ ਡਿਸਟਰੋਏ ਹੋਏ ਨੇ, ਜਿਹਦੇ ਅੰਦਰ 12 ਡਿਸਟ੍ਰਿਕਟ ਨੇ, 39 ਵਿਧਾਨ ਸਭਾ ਹੈ, 39 ਵਿਧਾਨ ਸਭਾ। ਹੁਣ ਉਹਦੇ ਅੰਦਰ ਲਗਭਗ ਸੜਕਾਂ ਚਲੇ ਗਈਆਂ ਹੈ, ਰੋਡ ਦੀਆਂ ਸੜਕਾਂ ਚਲੇ ਗਈਆਂ, ਤੁਸੀਂ ਬੰਨ ਟੁੱਟ ਗਏ ਨੇ, ਛੋਟੇ ਛੋਟੇ ਪੁਲ ਟੁੱਟ ਗਏ ਨੇ। ਹੁਣ ਉਹਨੂੰ ਕਰਦੇ ਹੋਏ ਅਸੀਂ ਵੀ ਕਿਹਾ ਹੈ ਕਿ ਸਟੇਟ ਭਾਰਤ ਸਰਕਾਰ ਨੇ ਕਿਹਾ ਹੈ ਕਿ ਪੰਜਾਬ ਨੂੰ ਜੋ ਵੀ ਜ਼ਰੂਰਤ ਹੈ ਜੋ ਵੀ ਜ਼ਰੂਰਤ ਅਸੀਂ ਦੇਣ ਲਈ ਤਿਆਰ ਹੈ। ਪਰ ਦੇਖੋ, ਦੇਣਾ ਤੇ ਲੈਣ ਦੇ ਲਈ ਉਹਦਾ ਇੱਕ ਟੀਪੀ ਬਣਾਉਣਾ ਪਏਗਾ, ਉਹਦਾ ਪ੍ਰੋਜੈਕਟ ਰਿਪੋਰਟ ਬਣਾਉਣੀ ਪਏਗੀ, ਤਦ ਹੀ ਲਿਆ ਜਾ ਸਕਦਾ ਹੈ। ਹਵਾ 'ਚ ਬੋਲਣ ਨਾਲ ਜੀ ਸਾਨੂੰ 20,000, ਹੁਣ ਚੀਫ ਸੈਕਟਰੀ ਦਾ ਮੈਚ ਹੀ ਨਹੀਂ ਕਰ ਰਿਹਾ। ਚੀਫ ਸੈਕਟਰੀ ਨੇ ਕਿਹਾ ਕਿ 13,000 ਸਮਥਿੰਗ ਕਰੋੜ ਸਾਨੂੰ ਚਾਹੀਦਾ, ਤੇ ਜਦੋਂ ਹਿਸਾਬ ਬਣਾ ਰਹੇ ਨੇ ਉਹ ਮਿਲ ਹੀ ਨਹੀਂ ਰਿਹਾ, ਉਹ ਕਿਤੇ ਨਾ ਕਿਤੇ 12,000 ਕਰੋੜ ਹੋ ਰਿਹਾ। ਪਰ ਮੈਂ ਫਿਰ ਕਹਿੰਦਾ ਕਿ ਜਦੋਂ ਇਹ ਬਣਾ ਰਹੇ ਨੇ, 20,000 ਕਰੋੜ ਦੀ ਡਿਮਾਂਡ ਕਰ ਰਹੇ ਨੇ, ਉਹ ਕਿਹਦੇ ਲਈ ਕਰ ਰਹੇ ਨੇ? ਕੇਜਰੀਵਾਲ ਸਾਹਿਬ ਲਈ ਕਰ ਰਹੇ ਨੇ ਕਿ ਕਿਸੇ ਹੋਰ ਸਟੇਟ ਦੇ ਵਿੱਚ ਇਲੈਕਸ਼ਨ ਪੰਜਾਬ ਦੇ ਪੈਸੇ ਨਾਲ ਲੜਿਆ ਜਾਏ?
ਆਮ ਆਦਮੀ ਪਾਰਟੀ ਚੜ੍ਹਦੀ ਕਲਾ ਵਾਸਤੇ ਚਲਾਇਆ ਗਿਆ, ਉਹ ਕਾਹਦੇ ਵਾਸਤੇ ਫੰਡ ਕਿਹੜਾ, ਉਹ ਕਿਹੜਾ ਫੰਡ ਹੈ ਜੀ?
ਹਾਂ, ਦੇਖੋ, ਇਹ ਮੈਂ ਗੱਲ ਇੱਕ ਕਰਨ ਵਾਲਾ ਸੀ। ਦੋ ਮੁੱਦੇ ਚਲਾਏ, ਦੋ ਇਸ਼ੂ ਲੈ ਰਹੀ ਹੈ, ਚੜ੍ਹਦੀ ਕਲਾ ਔਰ ਮੁੜ ਵਸੇਬਾ, ਦੋ ਵਿਸ਼ੇ। ਜਦੋਂ ਇਹ ਪਹਿਲੀ ਵਾਰੀ ਹੋਇਆ ਕਿ ਅੱਜ ਤੱਕ ਜਿੰਨੀਆਂ ਵੀ ਆਪਦਾ ਆਈਆਂ ਹੈ, ਪੰਜਾਬ ਨੇ ਬਹੁਤ ਆਪਦਾਵਾਂ ਝੇਲੀਆਂ, ਮੁੱਖ ਮੰਤਰੀ ਰਿਲੀਫ ਫੰਡ ਬਣਿਆ ਹੋਇਆ ਅਕਾਊਂਟ ਹੈ। ਇਹ ਤਾਂ ਸਿੱਧੀ ਸਿੱਧੀ ਚੋਰੀ ਕਰਨ ਦਾ ਫੰਡ ਡਿਪਾਰਟਮੈਂਟ ਬਣਾਇਆ, ਚੜ੍ਹਦੀ ਕਲਾ ਔਰ ਮੁੜ ਵਸੇਬਾ, ਜਿਹਦਾ ਕੋਈ ਹਿਸਾਬ ਨਹੀਂ, ਜਿਹਨੂੰ ਆਰਟੀਆਈ ਦੇ ਦਾਇਰੇ ਤੋਂ ਬਾਹਰ ਰੱਖਣ ਦੀ ਗੱਲ ਕੀਤੀ ਗਈ ਹੈ। ਇੱਕ ਅਲੱਗ ਤਰ੍ਹਾਂ ਦਾ ਅਕਾਊਂਟ ਖੋਲ੍ਹ ਕੇ ਉਹਦੇ ਉੱਤੇ ਅਲੱਗ ਤਰ੍ਹਾਂ ਦੇ ਪੈਸੇ ਜ਼ਬਰਦਸਤੀ ਧੱਕਾ ਕਰਕੇ, ਲੋਕਾਂ ਨੂੰ ਪਰੇਸ਼ਾਨ ਕਰਕੇ, ਪੈਸੇ ਮੰਗਵਾ ਕੇ ਉਹ ਸਾਰਾ ਕੰਮ ਕਰਨ ਦਾ ਕੀਤਾ ਗਿਆ। ਇਹਦਾ ਮੈਨੂੰ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਭਗਵੰਤ ਮਾਨ ਅਸਹਾਏ ਨੇ ਔਰ ਉਹਨਾਂ ਨੂੰ ਵੀ ਨਹੀਂ ਪਤਾ ਕਿ ਇਹ ਦੋ ਦੋ ਤਰ੍ਹਾਂ ਦੇ ਅਕਾਊਂਟ ਬਣਾ ਕੇ ਤੇ ਕੰਮ ਸ਼ੁਰੂ ਕਰ ਦਿੱਤਾ।
ਭਾਜਪਾ ਵਾਲੇ ਕਹਿੰਦੇ ਕੇਜਰੀਵਾਲ ਫੰਡ ਰਿਲੀਫ ਸ਼ੁਰੂ ਕੀਤਾ ਹੈ।
ਹਾਂ, ਇਹੀ ਹੈ, ਇਹੀ ਹੈ। ਇਹਨੂੰ ਕੇਜਰੀਵਾਲ ਕਹਿ ਲਓ ਜਾਂ ਮੁੱਖ ਮੰਤਰੀ ਨੇ ਅੱਖਾਂ ਬੰਦ ਕਰਕੇ ਉਹ ਸਾਈਨ ਕਰਾਉਣ ਵਾਲਾ ਫੰਡ ਕਹਿ ਲਓ, ਉਹੀ ਹੈ ਉਹਨਾਂ ਲਈ।
ਪੱਛਮੀ ਬੰਗਾਲ ਦੀ ਮੁੱਖ ਮੰਤਰੀ ਮਮਤਾ ਬਨਰਜੀ ਕਹਿੰਦੀ ਵੀ ਅਮਿਤ ਸ਼ਾਹ ਕਾਰਜਕਾਰੀ ਪ੍ਰਧਾਨ ਮੰਤਰੀ ਰੂਪ ਚ ਕੰਮ ਕਰਦੇ ਪਏ। ਕੀ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਅਮਿਤ ਸ਼ਾਹ ਪ੍ਰਧਾਨ ਮੰਤਰੀ ਦਾ?
ਦੇਸ਼ ਦੇ ਪ੍ਰਧਾਨ ਮੰਤਰੀ ਤਾਂ ਨਰਿੰਦਰ ਮੋਦੀ ਹੈ, ਪੂਰੀ ਦੁਨੀਆ ਨੂੰ ਪਤਾ ਹੈ। ਇੱਕ ਮੁੱਖ ਮੰਤਰੀ ਦੇ ਕਹਿਣ ਨਾਲ ਕੋਈ ਕਾਰਜਕਾਰੀ ਪ੍ਰਧਾਨ ਮੰਤਰੀ ਤਾਂ ਬਣ ਨਹੀਂ ਜਾਂਦਾ। ਉਹ ਤਾਂ ਪੂਰੀ ਦੁਨੀਆ ਨੂੰ ਪਤਾ ਦੇਸ਼ ਦੇ ਪ੍ਰਧਾਨ ਮੰਤਰੀ ਇੱਕੋ ਹੈ।
ਕੀ ਲੱਗ ਰਿਹਾ ਵੈਸਟ ਬੰਗਾਲ ਦੇ ਵਿੱਚ ਤੁਹਾਡੀ ਸਰਕਾਰ ਕਿੰਨੇ ਚਾਂਸ ਹੈ ਕਿ ਲਗਾਤਾਰ
ਕਿਉਂ ਨਹੀਂ ਬਣੇਗੀ? ਡੈਫੀਨੇਟ ਬਣੇਗੀ। ਪੂਰੇ ਦੇਸ਼ ਦੇ ਅੰਦਰ ਭਾਜਪਾ ਦੀ ਹਵਾ ਹੈ, ਡੈਫੀਨੇਟ ਬਣੇਗੀ। ਜਿਸ ਤਰੀਕੇ ਦੇ ਨਾਲ ਕੁਸ਼ਾਸਨ ਮਮਤਾ ਬੈਨਰਜੀ ਸਰਕਾਰ ਨੇ ਉੱਥੇ ਲੋਕਾਂ ਦਾ ਸ਼ੋਸ਼ਣ ਕਰਨ ਦਾ ਕੰਮ ਕੀਤਾ, ਉਹਦੇ ਉੱਤੇ ਭਾਰਤੀ ਜਨਤਾ ਪਾਰਟੀ ਮਜ਼ਬੂਤੀ ਨਾਲ ਆਪਣਾ ਪੱਖ ਰੱਖ ਰਹੀ ਹੈ।
ਇਹ ਲਾਸਟ ਟਾਈਮ ਤੁਹਾਡੇ ਵੀ ਏਜੰਡੇ ਕਾਫੀ ਨੇ, ਲੇਕਿਨ ਫਿਰ ਵੀ ਇਹ ਭਾਜਪਾ ਉੱਥੇ ਮਜ਼ਬੂਤੀ ਨਾਲ ਨਹੀਂ ਰਹੀ ਉੱਥੇ ਵੈਸਟ ਬੰਗਾਲ ਦੇ ਵਿੱਚ ਕਾਫੀ ਸੀ ਵੈਸਟ ਬੰਗਾਲ।
ਕਿੱਥੇ? ਠੀਕ ਹੈ, ਲਾਸਟ ਟਾਈਮ ਦੇਖੋ, ਮੈਂ ਅੱਜ ਵੀ ਮੇਰੀ ਕਿਸੇ ਨਾਲ ਗੱਲ ਹੋ ਰਹੀ ਹੈ, ਲੋਕਾਂ ਦਾ ਸਰਕਾਰਾਂ ਤੋਂ ਭਾਰਤੀ ਜਨਤਾ ਪਾਰਟੀ 2 ਤੋਂ 302 ਦੀ 303 ਦੀ ਪਾਰਟੀ ਬਣੀ। ਅੱਜ ਅਸੀਂ ਚੌਥੀ ਵਾਰ ਕੇਂਦਰ ਦੇ ਵਿੱਚ ਸਰਕਾਰ ਚਲਾ ਰਹੇ ਹਾਂ। ਲਗਭਗ 20 ਦੇ ਆਸ-ਪਾਸ ਸੂਬਿਆਂ ਦੇ ਵਿੱਚ ਜਾਂ ਸਾਡੀ ਹੈ ਜਾਂ ਸਾਡੇ ਨਾਲ ਅਲਾਇੰਸ ਪਾਰਟਨਰ ਦੀ ਸਰਕਾਰ ਹੈ। ਉਹ ਸਿਰਫ ਇੱਕ ਹੀ ਕੰਮ ਹੈ, ਕਾਰਜਕਰਤਾਵਾਂ ਦੇ ਦਮ ਤੇ ਹੀ ਸਰਕਾਰ ਬਣਾ ਰਹੇ ਹਾਂ। ਔਰ ਲੋਕਾਂ ਦੇ ਲਈ ਅਸੀਂ ਬਾਰ-ਬਾਰ ਰਿਪੀਟ ਹੋਣ ਦੇ ਕਾਰਨ ਹੈ ਕਿ ਅਸੀਂ ਪੀਪਲ ਲਵਿੰਗ ਲੋਕ ਹੈ। ਲੋਕਾਂ ਦੇ ਵਿੱਚ ਜਾਣ ਕੇ, ਲੋਕਾਂ ਦੇ ਵਿੱਚ ਜਾ ਕੇ ਵੈਸੇ ਇੱਕ ਗੱਲ ਹੋਰ ਹੈ ਕਿ ਇੰਦਰਾ ਗਾਂਧੀ ਨੇ ਦੇਸ਼ ਨੂੰ ਨਾਅਰਾ ਦਿੱਤਾ ਹੈ ਗਰੀਬੀ ਹਟਾਓ ਦਾ, ਮੋਦੀ ਸਾਹਿਬ ਨੇ ਦੇਸ਼ ਨੂੰ ਨਾਅਰਾ ਦਿੱਤਾ ਵਿਕਸਿਤ ਭਾਰਤ ਦਾ। ਅੱਜ ਅਸੀਂ ਦੇਖਦੇ ਹਾਂ ਕਿ IMF ਕਹਿ ਰਿਹਾ ਹੈ ਕਿ ਇਸ ਦੇਸ਼ ਨੇ ਗਰੀਬੀ ਰੇਖਾ ਤੋਂ 11 ਕਰੋੜ ਲੋਕਾਂ ਨੂੰ ਉੱਪਰ ਚੱਕਿਆ ਹੈ। ਉਹ ਗਰੀਬੀ ਨੂੰ ਮੋਦੀ ਸਾਹਿਬ ਨੇ ਕੋਈ ਡਾਇਰੈਕਟ ਪੈਸੇ ਨਹੀਂ ਦਿੱਤੇ ਹੈ, ਬਸ ਲੋਕਾਂ ਦਾ ਜੀਵਨ ਪੱਧਰ ਨੂੰ ਉੱਚਾ ਚੱਕਣ ਦਾ ਕੰਮ ਕੀਤਾ ਹੈ। ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਨਾਮ ਤੇ ਘਰ ਦੇਣ ਦਾ ਕੰਮ ਕੀਤਾ ਹੈ, ਨਲ ਯੋਜਨਾ ਦੇ ਨਾਮ ਦੇ ਉੱਤੇ ਪਾਣੀ ਦੇਣ ਦਾ ਕੰਮ ਕੀਤਾ ਹੈ, ਉਜਵਲਾ ਯੋਜਨਾ ਦੇ ਨਾਮ ਦੇ ਉੱਤੇ ਸਿਲੰਡਰ ਦੇਣ ਦਾ ਕੰਮ ਕੀਤਾ ਹੈ, ਮੁਦਰਾ ਯੋਜਨਾ ਦੇ ਨਾਮ ਦੇ ਉੱਤੇ ਲੋਕਾਂ ਨੂੰ ਕੰਮ ਕਰਨ ਲਈ ਲੋਨ ਦਿੱਤਾ ਹੈ, ਜੇ ਸਕਿੱਲ ਦੇ ਨਾਮ ਦੇ ਉੱਤੇ ਲੋਕਾਂ ਨੂੰ ਕੰਮ ਕਰਨ ਦੀ ਪ੍ਰੇਰਨਾ ਦਾ ਕੰਮ, ਇੱਕ ਟ੍ਰੇਨਡ ਕੰਮ ਕਰਨ ਦਾ ਕੰਮ ਕੀਤਾ। ਇਹਦੇ ਨਾਲ ਇੱਕ ਲਾਈਫ ਸਾਈਕਲ ਨੂੰ ਚਲਾਉਂਦੇ ਹੋਏ ਉਹਨਾਂ ਨੇ ਗਰੀਬੀ ਪੱਧਰ ਤੋਂ, ਗਰੀਬੀ ਰੇਖਾ ਤੋਂ ਉੱਪਰ ਚੁੱਕਣ ਦਾ ਕੰਮ ਕੀਤਾ। ਇਹ ਸਰਕਾਰ ਹੈ, ਨਾਅਰੇ ਦੇਣ ਦਾ ਕੰਮ।
ਭਾਰਦਵਾਜ ਜੀ, 2027 ਤੋਂ ਪਹਿਲਾਂ ਹੀ ਆਮ ਆਦਮੀ ਪਾਰਟੀ ਇੱਕ ਮਾਸਟਰ ਸਟ੍ਰੋਕ ਖੇਲਤਾ ਵੀ ਰੋਸ਼ਨ ਪਰਿਯੋਜਨਾ ਸ਼ੁਰੂ ਕਰ ਦਿੱਤੀ ਹੈ ਪੰਜਾਬ ਦੇ ਵਿੱਚ, ਕਿਸੇ ਤਰ੍ਹਾਂ ਦੇ ਕੱਟ ਨਹੀਂ ਲੱਗਣ ਦੇ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਰੋਸ਼ਨ ਯੋਜਨਾ, ਪਹਿਲੇ ਹੀ ਪੰਜਾਬ ਰੋਸ਼ਨ ਹੈ, ਉਹਨਾਂ ਦੀ ਯੋਜਨਾ ਨਾਲ ਥੋੜ੍ਹਾ ਹੈ, ਉਹਨਾਂ ਦੀ ਯੋਜਨਾ ਨਾਲ ਥੋੜ੍ਹਾ ਹੈ, ਪਹਿਲੇ ਹੀ ਪੰਜਾਬ ਰੋਸ਼ਨ ਹੈ।
ਕਿ ਇੰਡਸਟਰੀ ਦਾ ਇਫੈਕਟ ਪਊਗਾ ਇਸ ਦਾ?
ਹਾਂ, ਪਹਿਲੇ ਤਾਂ ਇਹ ਜਿਹੜਾ ਇਹ ਖੂਨੀ ਪੰਜਾਬ ਬਣਾ ਰਹੇ, ਉਹਨੂੰ ਮੁਕਤ ਕਰਨ। ਬੰਦਾ ਜਾ ਰਿਹਾ ਸੜਕ ਤੇ, ਉਹਨੂੰ ਕੋਈ ਨਾ ਕੋਈ ਫੋਨ ਆ ਜਾਂਦਾ, ਫਿਰੌਤੀ ਮੰਗ ਲੈਂਦੇ ਨੇ ਉਹਦੇ ਤੋਂ, ਜਾਂ ਉਸ ਤੋਂ ਇਲਾਵਾ ਅੱਜ ਵੀ ਕਿਸੇ ਸਰਪੰਚ ਨੂੰ ਪਰਸੋਂ ਵੀ ਗੋਲੀਆਂ ਮਾਰ ਕੇ ਚਲੇ ਗਏ ਨੇ। ਇਹਨੂੰ ਠੀਕ ਕਰਨ ਦੀ ਗੱਲ ਹੈ, ਪੰਜਾਬ ਤਾਂ ਰੋਸ਼ਨ ਹੀ ਹੈ।
ਮਤਲਬ ਲਾਅ ਐਂਡ ਆਰਡਰ ਹੈ ਨਹੀਂ ਪੰਜਾਬ 'ਚ।
ਬਿਲਕੁਲ ਨਹੀਂ, ਨਥਿੰਗ।
ਜੀ।
ਠੀਕ।